नहीं नहीं, ये पच्चीस वाला है जी।
ਇਹ ਪੱਚੀ ਵਾਲਾ ਕਹਿੰਦੇ।
ये पच्चीस वाला, ये पारी है।
ਹਾਂ।
ਹੂੰ।
ਆਪੇ ਕਿਹੜਾ ਥੋੜਾ ਜਿਹਾ ਬੜਾ ਰੱਖ ਹੋ ਜਾਊਗਾ ਆਹ ਚੀਜ਼, ਹੋਰ ਕੀ ਇਹੀ ਹੋ ਜੂ।
ये ज़ाया नहीं होना।
ਹਾਂ।
ਮੈਂ ਕਹਿੰਦਾ ਰਿਸ਼ਤੇਦਾਰ ਆ ਗਿਆ ਕੋਈ, ਪਨਿਆਲੀ ਵਾਲੇ ਲੱਗਦੇ।
ਆਹ ਦੇਖ।
ਆਜੋ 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 ਆਜੋ। ਮੈਂ ਤਾਂ ਬੁਲਟ ਦੀ ਆਵਾਜ਼ ਸੁਣ ਕੇ ਪਹਿਲਾਂ ਹੀ ਮੈਂ ਕਿਹਾ ਲੈ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਹੁਣ ਤੁਹਾਨੂੰ ਪਤਾ ਹੀ ਆ, ਠੰਡ ਦਾ ਮੌਸਮ ਆ ਗਿਆ, ਮੋਟੇ ਕੱਪੜੇ ਆਪਣੇ ਕੱਢ ਲਏ ਹਨਾ, ਤੇ ਦੁੱਧ ਪਾ ਕੇ ਆਇਆ ਸੀਗਾ ਮੈਂ ਵੀ। ਦੁੱਧ ਪਾ ਕੇ ਆਣ ਕੇ ਹੁਣ ਘਰੇ ਹਜੇ ਖੜੇ ਹੀ ਆ ਕੇ ਜਿੰਨੇ ਨੂੰ ਆ ਗਿਆ ਮੇਰਾ ਯਾਰ ਭਾਈ। ਹੈਂ, ਇਹ ਮੁੰਡਾ ਆਉਂਦਾ ਕਸ਼ਮੀਰ ਤੋਂ ਤੇ ਬਹੁਤ ਵਧੀਆ ਕੱਪੜੇ ਕੁੱਪੜੇ ਲਿਆਉਂਦਾ। ਪਿਛਲੀਆਂ ਬੀੜ ਪਿਛਲੇ ਸਾਲ ਵੀ ਤੁਸੀਂ ਬਲੌਗਾਂ ਦੇ ਵਿੱਚ ਦੇਖਿਆ ਹੀ ਹੋਣਾ। ਤੇ ਬਹੁਤ ਸੋਹਣਾ ਇਹਦੇ ਕੋਲ ਕੱਪੜਾ ਹੁੰਦਾ, ਬਹੁਤ ਵਧੀਆ ਗੱਲਬਾਤ ਬਹੁਤ ਵਧੀਆ ਕਰਦਾ। ਤੇ ਜੇ ਭਾਈ ਕਿਸੇ ਨੇ ਆਧਾਰ ਸੁਧਾਰ ਕਰਨਾ ਉਹ ਵੀ ਕਰ ਲੈਂਦਾ ਏ। ਹੈਂ, ਤੇ ਸਾਡੇ ਕੋਲ ਤਾਂ ਮਤਲਬ ਇਹਦਾ ਪੱਕਾ ਹੀ ਖਾਤਾ ਚੱਲਦਾ। ਤੇ ਜਿੱਦਣ ਇਹਨੇ ਜਾਣਾ, ਜੋ ਜੋ ਹੁਣ ਲਈ ਜਾਣਾ ਹੈ। ਵੈਸੇ ਇਹ ਗੱਲ ਦਾ ਨੁਕਸਾਨ ਵੀ ਆ। ਨੁਕਸਾਨ ਇੱਦਾਂ, ਜੇ ਮੇਰੇ ਵਰਗਾ ਕੋਲ ਨਹੀਂ ਹੈਗਾ, ਦੇ ਤੇਰੇ ਦੀ ਸੂਟ ਕੋਈ ਗਰਮ ਪਸੰਦ ਆ ਗਿਆ ਲੈ ਲਿਆ ਜੀ, ਕੋਈ ਉਹ ਕੋਟੀ ਪਸੰਦ ਆ ਗਈ ਲੈ ਲਈ। ਆਹੀ ਤੁਹਾਨੂੰ ਪਤਾ ਹੀ ਆ ਹੁਣ ਜਨਾਨੀਆਂ ਦਾ, ਆਹੀ ਕੁਛ ਚੱਲੀ ਜਾਂਦਾ। ਤੇ ਜਿੱਦਣ ਜਾਣਾ ਹੁੰਦਾ ਉੱਦਣ ਹਿਸਾਬ ਇਹ ਰੱਖ ਦਿੰਦਾ ਮੇਰੇ ਮੂਹਰੇ ਕੱਢ ਕੇ ਵੀ ਇੰਨੇ ਹੋ ਗਏ ਜੀ। ਹੈਂ, ਫਿਰ ਮੇਰੇ ਵਰਗਾ ਦੇਖਦਾ ਆਲੇ ਦੁਆਲੇ ਨੂੰ, ਪਾਣੀ ਪੀਣਾ ਪੈਂਦਾ ਪਹਿਲਾਂ ਕੋਲ ਪਰਚੀ ਰੱਖ ਕੇ। ਤੇ ਆਹ ਹਿਸਾਬ ਕਿਤਾਬ ਹੁਣ ਐਤਕੀ ਨੂੰ ਕਹਿਣਾ ਵੀ ਜਦ ਤੱਕ ਮੈਂ ਨਹੀਂ ਨਾ ਕੋਲ, ਜਦ ਤੱਕ ਨਹੀਂ ਤਾਂ ਕੁਛ ਵੀ ਦੇ ਕੇ ਜਾਣਾ। ਬਿੱਲ ਐਡਾ ਬਣਾ ਦਿੰਦੇ ਆ ਜੀ ਐਡਾ, ਜਾਂ ਤਾਂ ਹੋਵੇ ਚੱਲ ਮਾੜਾ ਮੋਟਾ, ਇਹਨਾਂ ਨੇ ਲੈ ਲੈ ਕੇ ਰੱਖੀ ਜਾਣੇ, ਬਿੱਲ ਆਪੇ ਦਊ ਬਿੰਦਾ। ਹੈਂ, ਔਖਾ ਹੋ ਜਾਂਦਾ ਕੰਮ। ਤੇ ਚਲੋ ਕੋਈ ਗੱਲ ਨਹੀਂ, ਬਾਕੀ ਫਿਰ ਹੁਣ ਆਜੋ ਚੱਲਦੇ ਆ ਉੱਧਰ ਭਾਈ, ਦੇਖਦੇ ਆ ਸੂਟ ਸਾਟ। ਇਹਨਾਂ ਨੇ ਹੁਣ ਫੇਰ ਅੱਜ ਦੁਕਾਨ ਖੁਲਾ ਲਈ ਹੈ, ਤੇ ਦੇਖਦੇ ਆ ਹੁਣ ਕਿਆ ਕੁਛ ਹੈਗਾ। ਮੈਂ ਵੀ ਦੇਖ ਲੂੰਗਾ ਇੱਕ ਅੱਧਾ ਟਰੈਕ ਸੂਟ ਜਾਂ ਕੁਛ ਹੋਰ ਜੇ ਇਹਦੇ ਕੋਲ ਹੋਇਆ ਵਧੀਆ ਜਿਹਾ। ਕਹਿੰਦਾ ਟਰੈਕ ਸੂਟ ਲੈ ਕੇ ਆਇਆ ਬੰਦੇ ਬਾਈ ਤੇਰੇ ਜੋਗਾ ਬਹੁਤ ਟੌਪ ਦਾ। ਮੈਂ ਕਿਹਾ ਚੱਲ ਦੇਖ ਲੈਂਦੇ ਆ ਭਾਈ। ਆ ਜਾਓ ਫਿਰ ਮਿਲਦੇ ਆ ਜੀ ਉੱਧਰ ਜਾ ਕੇ ਹੁਣ।
ਸਤਿ ਸ੍ਰੀ ਅਕਾਲ महाराज, और क्या हाल चाल?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ठीक ठाक, बढ़िया।
ਕਿੱਦਾਂ?
और बस बढ़िया जी, आप सुनाओ, आप ठीक ठाक?
ਹਾਂ, ਓਕੇ ਰਿਪੋਰਟ ਐਨ, ਤੂੰ ਸੁਣਾ? ਕਾਇਮ ਆ? ਐਨ ਵਧੀਆ ਵਧੀਆ, ਰਿਪੋਰਟ ਓਕੇ।
चल बढ़िया होना चाहिए।
ਹੈਂ, ਕਿੰਨੇ ਕੁ ਦਿਨ ਹੋ ਗਏ ਹੁਣ ਆਏ ਨੂੰ?
हो गया ये दस पंद्रह दिन जी।
ਮੈਂ ਨਹੀਂ ਤਾਂ ਪਹਿਲਾਂ ਹੈਗਾ ਜਿੱਦਣ ਗੇੜਾ ਮਾਰ ਕੇ ਗਿਆ ਹਨਾ।
हाँ जी हाँ।
ਹਾਂ, ਐਨ ਵਧੀਆ ਵਧੀਆ, ਠੀਕ ਠਾਕ ਆ।
और ठीक ठाक? चल बढ़िया होना चाहिए। लाया कश्मीर से कपड़े वपड़े देख लो।
ਤੇ ਹਾਂ,
ਕਸ਼ਮੀਰ ਵਾਲਾ ਬੰਦਾ ਆਇਆ।
हाँ जी।
ਕੱਪੜੇ ਕਸ਼ਮੀਰ ਤੇ ਲੈ ਕੇ ਆਇਆ ਕਿ ਕਿੱਥੇ ਤੇ?
नहीं जी, कश्मीर से पक्का।
ਹਾਂ, ਮੈਨੂੰ ਲੱਗਦਾ ਨਹੀਂ ਕਸ਼ਮੀਰ ਵਾਲੇ ਇਹ।
<laughs> ਆਹੋ।
ਹਾਂ,
नहीं नहीं नहीं, लगता है, लगता लगता।
ਆਹੋ, ਵਿੱਚ ਪੰਜਾਬੀ ਵਿੱਚ।
ਮੈਨੂੰ ਲੱਗਦਾ ਲੁਧਿਆਣੇ ਵਾਲੇ ਆ ਇਹ।
नहीं जी, नहीं जी।
ਹਾਂ,
जाती दिखाई
ये पजामा है।
ਹਾਂ।
पजामा नहीं है, सारा कुछ है, जाकड़ भी है, राकड़ भी है, सब कुछ है।
ਕਿ ਹਾਂ ਕਿਆ ਜਾਕਟ ਖੋਲ ਕੇ ਤਾਂ ਦਿਖਾ ਫਿਰ ਕਦੀ।
ਹੋਰ
ਹੂੰ
ਦਾਰ ਪਿੱਛੇ ਤੇ ਆਇਆ, ਹੁਣ ਪਿਛੜਾ ਵੀ ਮਿਲੇ ਆ।
ਨਹੀਂ ਫਿਰ ਠੀਕ ਆ, ਗੱਲ ਆਏ ਪਿਆਰ ਦੀ ਗੱਲ ਹੁੰਦੀ ਆ ਭਾਈ।
ਹਾਂ,
आ देख सरदार जी, देखो कितने सोहने सोहने, कितने बढ़िया, कितने कपड़े प्यारे प्यारे संकला।
ਹਾਂ, ਗੱਲ ਪਿਆਰ ਦੀ ਹੁੰਦੀ ਆ। ਬਹੁਤ ਸੋਹਣੀਆਂ ਜਾਕਟਾਂ। ਇੱਧਰ ਮਿਲੋ ਮੰਮੀ ਜੀ ਨੂੰ।
आ देखो तुम्हारे साइड
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਾ ਮੈਨੂੰ ਐਂ ਦੱਸ, ਤੂੰ ਐਂ ਕਹਿੰਦਾ ਏ ਵੀ ਇਹਨੂੰ ਕਹਿ ਦੇਣਾ ਜਿੱਦਣ ਮੈਂ ਆਉਣਾ ਉਦਣ ਆਉਣਾ ਏ ਨਾ, ਅਸੀਂ ਫਿਰ ਕਹਿ ਦੇਣਾ ਤੂੰ ਆਈਓ ਨਾ,
ਹਾਂ ਮਾਤਾ। ਹੂੰ ਹੂੰ ਹਾਂ।
ਹਾਂ।
ਅਸੀਂ ਭੇਜ ਦੇ ਕਰਨਾ ਵੀ ਹੁਣ ਬਿੰਦੇ ਸਾਹਮਣੇ ਵੀ ਨਹੀਂ ਆਉਣਾ।
ਅੱਛਾ,
ਜੇ ਸਾਨੂੰ ਨਹੀਂ ਕੱਪੜੇ ਲੈ ਕੇ ਦੇਣੇ, ਫਿਰ ਅਸੀਂ ਤੈਨੂੰ ਵੀ ਨੀ ਲੈਣ ਦੇਣੇ।
ਨਹੀਂ ਮੈਂ ਆਏ ਨਹੀਂ ਕਹਿੰਦਾ ਵੀ ਲੈ ਕੇ ਨਹੀਂ ਦੇਣੇ, ਮੈਂ ਆਏ ਕਹਿੰਦਾ ਵੀ ਬਾਈ ਮੇਰੇ ਮੇਰੇ ਸਾਹਮਣੇ ਲਈ ਕੋ।
ਹਾਂ, ਨਹੀਂ ਤੂੰ ਐ ਨਹੀਂ ਨਹੀਂ ਤੂੰ ਐਂ ਕਿਹਾ ਵੀ ਵੀ ਮੇਰੇ ਹੁੰਦੇ ਆਈ, ਫਿਰ ਤੇਰੇ
इसमें सजा रहा तेरे लिए
ਹਾਂ, ਮੈਂ ਦੱਸ।
ਹੁੰਦੇ ਸੱਤ ਕੱਪੜੇ ਹੀ ਲਏ ਹੋਣੇ, ਹੋਰ ਕੀ। ਫੇਰ ਅਸੀਂ ਜਵਾਬ ਦੇ ਦੇ ਕਰਨਾ ਬਿੰਦਾ, ਉਹ ਬਿੰਦਾ ਹੈ ਨਹੀਂ ਉਰੇ।
ਹਾਂ,
ਅਸੀਂ ਮੈਂ ਭੇਜ ਦੇ ਕਰਨਾ ਪਹਿਲੇ ਬਿੰਦਾ ਨਹੀਂ ਹੈਗਾ ਉਰੇ, ਵੀ ਭਾਈ ਉਹ ਤੋਂ ਪਹਿਲੇ ਚੱਲ ਜਾ।
ਨਹੀਂ ਨਹੀਂ। ਹਾਂ, ਤੇ ਬਾਈ ਉਹ ਸਮਾਨ ਵਧੀਆ ਲਿਆਇਆ ਵਾ ਯਾਰ ਐਤਕੀ ਹੈਂ।
ਹੋਰ ਆਹ ਦੇਖ ਕਿੰਨੀ ਸੋਹਣੀ ਕਮੀਜ਼ ਹੈ ਨਾ,
ਆ ਟੀ ਸ਼ਰਟ ਬਹੁਤ ਵਧੀਆ। ਤੂੰ ਯਾਰ ਟੀ ਸ਼ਰਟ ਕਹੀ ਜਾਂਦਾ ਯਾਰ, ਇਹਦਾ ਸ਼ਰਟ ਆ।
ਸ਼ਰਟ।
ਅਗਰ ਪੂਰੀਆਂ ਬਾਹਾਂ ਆਈ ਆ।
ਮੈਂ ਕਿਹਾ ਯਾਰ, ਮੈਂ ਇਹਨੂੰ ਕਹੀ ਜਾਂਦਾ, ਮੈਂ ਕਿਹਾ ਟੀ ਸ਼ਰਟ ਮੈਂ ਕਿਆ ਕਰਨੀ।
ਇਹ ਤਾਂ ਇਹ ਤਾਂ ਭਾਈ ਅਸੀਂ ਲੈਣੇ ਹੀ ਲੈਣੇ ਆ, ਇਹ ਤਾਂ ਤੇਰਾ ਗੁੱਸਾ ਨਾ ਕਰਿਓ, ਤਾਂ ਹੱਸਦੇ ਆ। ਤੇ ਜਦ ਕੱਪੜੇ ਲੈਣੇ ਅਸੀਂ ਲੈ ਲੈਣੇ ਆ,
ਹਾਂ, ਇਹ ਤਾਂ ਗੱਲ ਹੈ।
ਆਪੇ ਮੁੰਡਾ ਬਿੱਲ ਕਰੂਗਾ।
ਹਾਂ, ਆਹੋ, ਬਿੱਲ ਮੁੰਡੇ ਦੇ ਸਿਰ ਮੜ ਦੋ ਹੈ ਬਾਪਾ ਜੀ।
ਆਹੋ
ਇਹਦਾ ਇਹਦਾ ਗੱਲ ਗਲਤ ਨਹੀਂ।
ਹਾਂ,
बढ़िया।
ਨਾ ਘਰ ਵਾਲੀ, ਮੇਰੀ ਗੱਲ ਸੁਣ, ਘਰ ਵਾਲੀ ਨੂੰ ਵੀ
ਆਏ ਨਾ ਹੁਣ ਬਈ ਲਾਣੇਦਾਰ ਨਹੀਂ ਕਰਨਾ ਕਹਿੰਦਾ ਕੱਲ ਤਾਂ
ਨਹੀਂ,
ਦੇ ਕੇ ਦੇਣੇ ਪੈਣੇ ਆ, ਮਾਂ ਨੂੰ ਵੀ ਲੈ ਕੇ ਦੇਣੇ ਪੈਣੇ ਆ।
ਲਾਣੇਦਾਰ ਵਾਲੀ ਫਿਕਰ ਹੋ ਜਾਂਦੀ।
ਉਹ ਤਾਂ ਠੀਕ ਹੈ,
ਹੁਣ ਮਾਂ ਨੇ ਵੀ ਤੇਤੇ ਲੈਣੇ ਆ, ਘਰ ਵਾਲੀ ਨੂੰ ਵੀ ਤੇਤੇ ਲੈਣੇ ਆ।
ਉਹ ਤਾਂ ਠੀਕ ਹੈ,
ਤੂੰ ਕਹਿ ਨਹੀਂ ਸਕਦਾ ਬਿੱਲ ਤਾਂ ਤਾਂ ਹੀ ਦੇਣਾ
ਪਰ ਫੇ ਫੇ ਅਨਲਿਮਟਿਡ ਹੋ ਜਾਂਦਾ ਨਾ ਕੰਮ।
ਨਹੀਂ ਹੁੰਦਾ ਲਿਮਟ।
ਹਿਸਾਬ ਕਰ ਚੱਲੋ।
ਆਹ ਹਿਸਾਬ ਗੱਲ ਚੱਲਦੀਆਂ, ਅਸੀਂ ਇੰਨਾ ਨਹੀਂ ਚੱਲਦੀਆਂ,
ਹਾਂ,
ਹਾਂ
ਬਾਗੀਆਂ ਨਹੀਂ ਹੁੰਦੀਆਂ ਹੈਗੀਆਂ ਆਵਾ ਗੁਣ
अंकल वास्ते ले लो कोटी कोटी। ओ
ਹੂੰ
ਕਿਹੜੀ ਅੰਕਲ ਵਾਸਤੇ
अंकल, अंकल वास्ते
ਹੈ।
ਕੋਈ ਨਹੀਂ ਹੈ।
कोई नहीं है।
ਉਹ ਵੀ ਜੇ ਪਸੰਦ ਆਊਗਾ ਤਾਂ ਲੈਣੇ ਭਾਈ।
आ देख कितनी सोहनी कोटी।
ਹਾਂ, ਅੰਕਲ ਵਾਸਤੇ ਕੋਟੀ।
ਅੰਕਲ ਨਹੀਂ ਪਾਉਂਦੇ ਕੋਟੀਆਂ, ਅੰਕਲ ਦੀ ਕੋਟੀਆਂ ਬਹੁਤ ਰੁਲਦੀਆਂ ਪਈਆਂ।
हाँ जी, हाँ जी, इन्हों देखने तो दो, मत पाले उनको।
ਹਾਂ, ਆਹੋ, ਇਹਨੇ ਅੰਕਲ ਇਦਾਂ ਹੀ ਫਸਾ ਲੈਣਾ ਇਹਨੇ।
ਹਾਂ,
ਹੋਰ
ਬੜੀ ਆ।
ਕਹਿੰਦਾ ਅੰਕਲ ਨੂੰ ਦੇਖਣ ਤਾਂ ਦੋ ਹੈ। ਇਹਨੇ ਆਪੇ ਹੌਲੀ ਹੌਲੀ ਗੱਲਾਂ ਜਿਵੇਂ ਪਤਿਆ ਕੇ ਅੰਕਲ ਜੀ ਬਹੁਤ ਸੋਹਣੀ।
ਜੈਕਟ ਨੇ ਜੈਕਟ ਅੰਕਲ ਦੀ,
ਅੰਕਲ ਵੀ ਨਹੀਂ ਥੋੜਾ ਖੜਾ ਇਹਨੂੰ ਰਾਹ ਦਿੰਦਾ।
ਹਾਂ,
ਮੇਰੀ ਗੱਲ ਸੁਣ, ਅੰਕਲ ਜੈਕਟਾਂ ਨੂੰ ਪਸੰਦ
ਅੰਕਲ ਨੇ ਉਮਰ ਉਮਰ ਖਾਧੀ ਵੀ ਆ।
ਬਿਲਕੁਲ ਬਿਲਕੁਲ।
ਕਰਦਾ, ਅੰਕਲ ਦੇ ਪਸੰਦ ਦੀ ਜੈਕਟ ਆਉਂਦੀ ਨਹੀਂ।
ਮੈਂ ਤਾਂ ਪਜਾਮੇ ਕੁੜਤੇ ਕਹਿੰਦੇ ਸਾਰ ਦਿੰਦਾ।
ਹਾਂ
ਹਾਂ, ਜੇ ਮਾੜੀ ਮੋਟੀ ਠੰਡ ਲੱਗਦੀ ਭਾਈ ਅੱਗ ਬਾਲ ਲੂੰਗੇ
ਨਹੀਂ ਚਲੋ,
हाँ, ये तो गल ठीक, ये गल ठीक।
ਹੈ, ਪਰ ਤੈਨੂੰ ਪੈਸਾ ਨਹੀਂ ਦਿੰਦਾ ਮੈਂ।
ਸੁਣ ਲੈ
ਹੈ ਹਾਂ,
ਨਹੀਂ ਨਹੀਂ, ਆਏ ਤਾਂ ਚਲੋ ਜਾਕਟ ਵੀ ਪਿਛਲੇ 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 ਸਾਲ ਮੰਮੀ ਲਈ ਤੀ ਪਾਪਾ ਜੀ ਜੋਗੀ।
ਨਾ, ਐ ਤਾਂ ਜੈਕਟ ਜੈਕਟ ਪਸੰਦ ਕਰਦੇ ਆ। ਨਹੀਂ
ਹਾਂ
ਨਹੀਂ,
ਟੈਟ ਹੋਈਗੀ ਕਦੇ ਟੈਟ ਤੀ ਕੋਈ ਜਿੱਪ ਹੋਰ ਤਰ੍ਹਾਂ ਦੀ ਤੀ,
ਉਹ ਆਹ ਜਿੱਪਾਂ ਦੇ ਆਉਂਦਾ ਇਹ ਬਰੀਕ,
ਹੂੰ
ਇਹਨੇ ਲਈ ਮੋਟੀ,
ਇਹ ਇਹ ਸਾਲੀਆਂ ਸ- ਖਰਾਬ ਹੋ ਜਾਂਦੀਆਂ।
ये
ਅੱਛਾ ਜੀ।
ਹਾਂ,
ਇਹ ਮੋਟੀ
ये खराब नहीं होती ये।
ਮਾਂ ਭਾਈ ਮੈਨੂੰ ਤਾਂ ਮੋਟੀ ਜਿੱਪ ਵਾਲੀ ਚਾਹੀਦੀ,
ਨਹੀਂ ਆਏ ਤਾਂ ਭਲਾ
ਮੋਟੀ ਜਿੱਪ ਦੇਖਦਾ ਪਾਪਾ ਇਹ ਕਿ ਜੀ ਆਏ ਆ ਦੇਖ ਆ
ਇਹ ਖਰਾਬ ਹੋ ਜਾਂਦੀਆਂ।
ਇਹ ਬਰੀਕ ਆ ਜੀ,
ਮੋਟੀ ਹੋਆ
ਹਾਂ,
ਇਹ ਵੀ ਨਹੀਂ ਬਰੀਕ ਹੀ ਆ ਮੰਮੀ।
ਬਰੀਕ ਹੈ ਨਾ।
केड़ा
ਬਰੀਕ ਆ।
ਉਹ ਸੂਟ ਬਹੁਤ ਭਾਰਾ ਯਾਰ।
ਹੂੰ
ਹੈਂ, ਦਿਖਾ ਤਾਂ।
ਬੱਲੇ ਬੱਲੇ, ਸੂਟ ਤਾਂ ਵਧੀਆ ਲੱਗ।
ਹੂੰ।
ਵਾਹ ਵੀ ਵਾਹ, ਸੂਟ ਤਾਂ ਬਹੁਤ ਘੈਂਟ ਆ।
देखो जी।
ਜਸਮੀਨਾ, ਭੱਜਿਆ ਉਰੇ ਨੂੰ।
ਭੱਜਿਆ।
ਭੱਜਿਆ, ਆ ਜਾ।
ਆੜਾ ਦੌੜਿਆ।
ਭੱਜਿਆ। ਉਹ ਨਹੀਂ ਨਹੀਂ, ਉੱਥੇ ਹੀ ਰਹਿ, ਉੱਥੇ ਹੀ। ਉਹ ਕੱਪੜੇ ਤੇ ਲਾ ਤੂੰ।
ਹੋ ਗਿਆ ਨਹੀਂ ਤਾਂ ਹੋ ਗਿਆ।
ਲੈ।
ਆ ਦੇਖ ਇਹਦਾ।
ਯਾਰ ਕਿੰਨਾ ਸੋਹਣਾ ਮੰਮੀ ਦਵਾ ਦੇ ਮੈਨੂੰ।
ਲੈ।
अंकल इतना बा हमारा लो मोटे चेहरा
ਮੈਂ ਤਾਂ ਤਾਂ ਹੀ ਕਿਹਾ, ਮੈਂ ਕਿਹਾ ਭੱਜਿਆ।
ਇਹ
ਕਿੰਨੇ ਦਾ ਭਾਈ?
ਲਾਈ ਤਾਂ ਚੱਕ ਕੇ ਲਾਈ।
ਅੱਧੀਆਂ ਬਾਹਾਂ ਵਾਲੀ ਤਾਂ ਹੈਗੀ ਮੇਰਾ, ਮੇਰੇ ਕੋਲ ਹੈਗੀ
ठीक है।
ਅੱਜ ਨਾ ਮੇਰੇ। ਹਾਂ, ਸੋਹਣਾ ਲੱਗਦਾ ਉਹ ਨਾ।
ਅੱਧੀਆਂ ਬਾਹਾਂ ਵਾਲੀ ਹੈ।
ਭਾਈ ਕਿੰਨੇ ਦਾ ਇਹ?
ਫੁੱਲ ਫਲੇਲ।
हाँ जी,
ਕਿੰਨੇ ਦਾ ਇਹ? ਸਹੀ ਸਹੀ ਦੱਸੀ ਦੇਖ ਲੈ, ਫਿਰ ਮੈਂ ਬਾਰਗੇਨਿੰਗ ਨਹੀਂ ਕਰਨਾ ਚਾਹੁੰਦੀ ਇੰਨੀ।
ਪੰਜ ਸੌ ਦਾ,
ये पैंतीस सौ का जी।
ਬਸ ਕਰ ਕੱਟਣਾ ਕਿਆ ਇਹਦੇ ਚ ਪੈਂਤੀ ਸੌ ਦਾ ਰੁਪਈਆ ਤੈਨੂੰ ਇਹਦਾ ਦੇਣਾ ਸੱਤ ਅੱਠ ਸੌ ਰੁਪਈਆ ਬਸ।
ਬੱਲੇ ਬੱਲੇ ਬੱਲੇ, ਪੈਂਤੀ ਸੌ ਦਾ।
ਮੈਂ
ਲੈ।
ਹਾਂ, ਦੇਖ।
ਮੈਨੂੰ ਬਹੁਤ ਏਦਾਂ ਫੀਲ ਜਿਹਾ ਹੁੰਦਾ ਵੀ ਜਦ ਬੰਦਾ ਕਿਤੇ ਪਹੁੰਚਿਆ ਹੁੰਦਾ ਸੀ, ਜਮਾ ਹੀ ਗਿਰ ਜਾਂਦੇ ਆ ਕੇ।
ਪੈਂਤੀ ਸੌ ਦਾ ਜ਼ਿਆਦਾ।
ਨਹੀਂ ਨਹੀਂ, ਇਹਦਾ ਚੱਲ ਮਖੌਲ ਆ ਸਾਡਾ, ਇਹਦਾ ਇਹਨੂੰ ਵੀ ਪਤਾ ਵੀ ਮਖੌਲ ਕਰਦੇ ਆ।
ਹਾਂ, ਆ ਆ ਦੇਖ ਤਾਂ,
ਜੀ ਐਨੀਵਰਸਰੀ ਦਾ ਗਿਫਟ ਦੇ ਦੇ।
ਦੇਖੀ, ਆ ਦੇਖੀ ਜਸਮੀਨ ਸਲਵਾਰ ਆ ਦੇਖੀ, ਆ ਜਿਹੜਾ
ਦੇਖ ਲਾ ਜੇ ਸੂਟ ਗੱਲ ਸਰਦਾ ਫਿਰ।
ਆ ਰਿੰਗ ਤਾਂ ਲੈਣੀ ਆ ਡਾਇਮੰਡ ਵਾਲੀ। ਹਾਂ
ਉਹਦੇ ਨਾਲ ਹੀ ਸਰਨਾ ਤੇ।
ਹਾਂ ਭਾਜੀ, ਕੋਈ ਐਦਾਂ ਦਾ ਕੁੜਤਾ ਨਹੀਂ ਹੈਗਾ ਇਹੋ ਜਿਹੇ ਕੱਪੜੇ 'ਚ ਕੁੜਤਾ, ਮਤਲਬ ਕੋਈ ਸਮਝਦੇ ਤੁਸੀਂ?
हाँ जी, मगर आज नहीं है जी।
ਅੱਛਾ ਮੰਮੀ, ਇਹ ਸਾਈਡ ਪਰ
ਉਹ ਪਈ ਅਸਨੀ ਜਿਹਦੇ ਆ ਹੁਣ ਰੱਖੇ ਆ।
ਅੱਜ
ਹੋਰ ਦਿਖਾ ਦੇ ਭਾਈ ਮੈਨੂੰ ਇਹੋ ਜਿਹੇ।
ਅੱਜ ਨਹੀਂ ਹੈਗਾ ਭਾਈ ਕਹਿੰਦੇ।
ਇਹ ਮੇਰਾ ਚੂਹਾ, ਇਹ ਮੇਰਾ ਚੂਹਾ।
ਆ ਵੀ ਦਿਖਾਈ ਇੱਕ ਜੀਪ ਵਾਲਾ ਕਿਆ ਥਾ ਉਹ?
वो ट्रैक सूट है एक ऐसा है,
हाँ, ਉਹ ਦਿਖਾਈ ਮੈਨੂੰ ਟਰੈਕ ਸੂਟ।
ये देखा था उधर।
ਕਿਹੜਾ
ਨਹੀਂ, ਇਹ ਦੇਖਾ ਨਹੀਂ ਥਾ ਉਸਨੇ।
ਹੋਰ ਤਾਂ ਦੇਖਿਆ ਤਾਂ ਹੀ ਦੇਖਿਆ ਤਾਂ
ਦਿਖਾ ਯਾਰ, ਖੋਲ ਕੇ ਦਿਖਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਦੇ।
ਆ ਸਾਡੀ ਛੁਟਕੀ ਲਈ ਵੀ ਲਿਆਇਆ ਕਰ ਹੁਣ ਕੱਪੜੇ, ਅਸੀਂ ਲੈਂਦੇ ਚੰਗੇ ਲੱਗਦੇ।
ਲੈ ਇੰਨੇ ਕਿ ਮੰਮੀ ਇਹ ਟੋਪੀ ਦੇ ਲੈਣੀ ਸੀ ਹੁਣ, ਛਾਵਾਂ ਚ ਛਾਵਾਂ ਆ ਗਈ ਨਾ, ਪਹਿਲਾਂ ਤਾਂ ਧੁੱਪ ਤੀ।
ਨਹੀਂ ਜਸਮੀਨ, ਨਹੀਂ, ਇੰਨੀ ਨਹੀਂ ਲੱਗਦੀ ਵੈਸੇ ਉਹ।
ਹੂੰ ਚਲੋ ਫਿਰ ਰਹਿਣ ਦੋ, ਰਹਿਣ ਦੋ ਫਿਰ।
ਦੇਖਦੇ ਪਰ ਦੇ ਦੇ ਲਿਆ ਮਾੜੀ ਜੀ ਹਵਾ ਚੱਲ।
ਆ ਕਿੰਨਾ ਸੋਹਣਾ ਹੈ ਜੀ।
ਟੋਪੀ ਦੇਖੀ ਇੱਥੇ ਕਿਉਂ ਪਈ ਇੱਕ
ਸੂਟਾਂ ਨੂੰ ਕਦੇ ਯਾਰ ਕੋਈ ਜਨਾਨੀ ਮਾੜਿਆ ਕਹਿੰਦੀ ਹੁੰਦੀ ਆ?
नहीं
ਹੈਂ, ਦੇਖ ਲਾ, ਕਦੇ ਨਹੀਂ ਕੋਈ ਜਨਾਨੀ ਸੂਟ ਚਾਹੇ ਸਾਲਾ ਹੋਵੇ ਮਾੜਾ ਹੀ, ਇਹਨਾਂ ਨੇ ਕਹਿਣਾ ਬਹੁਤ ਸੋਹਣਾ, ਬਹੁਤ ਸੋਹਣਾ।
ਇੱਧਰਲੇ ਪਾਸੇ ਦੇਖ ਲੈ ਕਿਵੇਂ ਆ। ਆ ਖੁੰਝੇ ਆ ਮੂੰਹ ਕਿੱਥੇ ਦਾ ਆਏ।
हाँ,
ਹਾਂ
ਹਾਂ, ਇੱਥੇ ਦੇ
ये गल जी।
ਠੀਕ ਨੀ?
हाँ जी हाँ जी
ਆ ਤੌਲੀਏ, ਜਿਹੜੇ ਤੌਲੀਏ ਪਏ ਆ ਨਹੀਂ,
ਅੱਛਾ ਇਹਦੇ ਨਾਲ ਨੂੰ ਆਹ ਏ ਪੂਰਾ ਸੈੱਟ ਆ ਇਹ ਭਾਈ।
हाँ जी, पूरा सेट है जी।
ਇੱਥੇ ਕੋ ਦੇਖ।
ਠੀਕ ਆ, ਠੀਕ ਆ ਯਾਰ, ਕੱਪੜਾ ਉਹ ਵਧੀਆ।
ਆ ਦੇ ਪਈ।
ਸੱਚਾ ਸੱਚ ਪੁੱਛ, ਸਾਈਕਲ ਪੁੱਛਦਾ ਮੈਂ ਕਿੰਨੇ ਦਾ ਲੱਤਾ
ਹਾਂਜੀ
ਅਸੀਂ ਪਿੱਛੇ ਲੈਣਾ ਹਲੋ।
ਆ ਦੇ ਸੂਟ ਕਿੰਨਾ ਸੋਹਣਾ।
ਜੀ ਆ ਕਿੰਨਾ ਸੋਹਣਾ ਹੈ ਆ ਜੀ।
ਕਿਹੜਾ? ਦੇਖ
ਮੋਰਿੰਡੇ ਵਾਲਾ ਲੱਤਾ।
ਇਹ ਇਹਦੇ ਕਿੰਨੀ ਰੇਂਜ ਆ
ਮੇਰੀ ਗੱਲ ਸੁਣ, ਤਿੰਨ ਚਾਰ ਸੂਟ ਖੋਲੇ ਨੇ, ਤਿੰਨੇ ਚਾਰਾਂ ਨੂੰ ਕਿਸੇ ਕਿਸੇ ਨੂੰ ਮਾੜਾ ਕਿਹਾ ਤਾਂ?
ਆ ਦੇਖੋ ਜੀ, ਬਹੁਤ ਵਧੀਆ ਜੀ। ਆ
ਭਾਈ? ਇਹ ਕਿੰਨੇ ਦਾ ਇਹ?
ਦੇਖੋ ਜੀ, ਦੇਖੋ।
ਲੈ
ਉਹ ਕਹਿੰਦਾ ਪਹਿਲਾਂ ਮੈਂ ਸਾਈਕਲ ਦੀ ਡੀਲ ਮਾਰ ਲਵਾਂ ਸਰਦਾਰ ਜੀ ਨਾਲ।
ਆਹ ਕਲਰ ਕਿੰਨਾ ਸੋਹਣਾ ਹੈ।
ਉਧਰ ਪਾਪਾ ਜੀ ਕਹੀ ਜਾਂਦੇ ਆ ਜਿੱਦਣ ਤੈਂ ਜਾਣਾ ਏ ਉਦਣ ਸਾਈਕਲ ਮੰਨੂ ਤੇ ਜੀ।
ਆਈ ਸੂਟਾਂ ਗੱਲ ਪਜਾਮੇ ਕੁੜਤੇ ਆ ਨਾ, ਉਹ ਹੈ, ਨਹੀਂ ਤਾਂ ਇਹ ਸੋਹਣਾ ਲੱਗੇ।
ਇਹ ਸੂਟ ਤਾਂ ਬਹੁਤ ਸੋਹਣਾ ਦੇਖ ਤਾਂ।
ਸੂਟ ਮੈਨੂੰ ਤਾਂ ਬਹੁਤ ਪਸੰਦ ਲੱਗਿਆ
ਮੰਮੀ ਐਂ ਕਰ, ਮੈਨੂੰ ਦਵਾ ਦੇ। ਦੇਖੀ ਤੁਸੀਂ ਐਂ ਕਰ
ਨਹੀਂ ਸੀਤਾ ਵਾ ਇਹ।
ਹਾਂ ਹਾਂ, ਉਹ
ਨਾ, ਇਹ ਤਾਂ ਸ਼ਾਲ ਹੈ,
ਇਹ ਸ਼ਾਲ ਹੈ ਨਾ।
ਸਿਉਂਤਾ ਵਾ ਪੂਰਾ ਸੈੱਟ।
ਇਹ ਤਾਂ ਸ਼ਾਲ ਹੈ। ਐਨ ਠੰਡ ਲੁਕਦੀ ਆ।
ਠੰਡ ਤਾਂ ਲੁਕੂਗੀ ਉਹ।
ਸਾਫ ਆ ਗਿਆ।
ਇੱਕ ਆਹ ਦਿਖਾਉਨੇ ਆ।
ਆਪ ਉਸ ਤਰਫ ਜਾ।
ਆ ਦੇਖ, ਆ ਪੂਰਾ ਸੈੱਟ ਆਹ। ਆ ਦੇਖ ਮੰਮੀ,
ਹਾਂ।
ਜੀ। ਦਵਾ ਦੋ, ਦੇਖੀ ਕਾਹਨੂੰ ਭੜਕਾਈ ਜਾਂਦੇ ਆ ਜੀ।
आप पश्मीना लेना जी।
ਸੋਹਣਾ ਲੱਗਦਾ
ਪਸ਼ਮੀਨਾ ਤੂੰ ਮਹਿੰਗਾ ਬਹੁਤ ਲਾਉਣਾ, ਨਹੀਂ ਤਾਂ ਲੈ ਲਈਏ। ਮਹਿੰਗਾ ਹੀ ਬਹੁਤ ਲਾਉਣਾ ਭਾਈ ਤੂੰ ਤਾਂ, ਚਾਰ ਹਜ਼ਾਰ ਦਾ ਸੂਟ ਲਾਉਂਦਾ। ਆਹ ਕਿਆ ਹੈ?
आ देखो जी, जबरदस्त सूट,
ਯਾਰ ਸੂਟ ਤਾਂ ਵੈਸੇ ਘੈਂਟ ਆ। ਕਿੰਨੇ ਦਾ
जबरदस्त जबरदस्त।
ਸੂਟ ਘੈਂਟ ਹੈ, ਪੈਸੇ ਨਹੀਂ ਘੈਂਟ,
ਇਹ ਪਰ?
ਪੁੱਛ ਲਓ।
ਕਿੰਨੇ ਦਾ ਇਹ?
ਪੈਸੇ ਦੇਖ ਲੈ ਹੁਣ ਹੁਣ
आ देखो।
ਨਹੀਂ ਅੱਜ ਮੈਂ ਹੈਗਾ, ਅੱਜ ਨਹੀਂ ਰੇਟ ਨਜਾਇਜ਼ ਦੱਸਦਾ।
ਦੇਖ ਆ ਦੇਖੀ ਹੁਣ।
ਅੱਛਾ, ਫਿਰ ਲੈ ਲੈਣੇ।
ਹੈ ਤਾਂ ਸਾਡਾ ਇਹ ਮਿੱਤਰ ਆ, ਪਰ ਹੁਣ ਇਹ ਕਈ ਵਾਰ ਫਿਰ ਨਜਾਇਜ਼ ਗੱਲ ਕਰ ਦਿੰਦਾ।
<laughs> नहीं जी नहीं, आप देखो जी, बहुत बढ़िया चीज।
ਹੁਣ ਮੈਨੂੰ ਗੱਲ ਤਾਂ ਸੁਣ, ਆਹ ਕਿੰਨੇ ਦਾ ਤਾਂ ਜਿਹੜਾ ਹਸਨੀਲ ਆਹ ਦਿਖਾਇਆ, ਦਿਖਾ ਛੇਤੀ ਦੇ ਕੇ, ਮੇਰੇ ਕੱਪੜੇ ਧੋਣੇ ਮੈਂ।
केड़ा जी? देखो जी देखो, कोई बात नहीं।
ਉਹ ਦੱਸ ਤਾਂ ਦੇ ਕਿੰਨੇ ਦਾ ਵੀਰ।
रोज मैं एक इधर शो करूंगा सूट अपने।
ਹਾਂ, ਪਹਿਲਾਂ ਸੂਟ ਸ਼ੋਅ ਕਰਨੇ ਆ।
ਆ ਵੀ ਸੂਟ, ਹਾਂ ਆ ਵੀ ਸੂਟ ਸੋਹਣਾ ਹੈ ਯਾਰ।
आ देखो जी।
ਇਹ ਤਾਂ ਬੰਦਾ ਗੁਲਾਬੀ ਲਾਲ ਗੁਲਾਬੀ ਲਾਲ ਬਸ।
ਬਿਲਕੁਲ ਬਿਲਕੁਲ, ਉਹ ਸੂਟ ਸੋਹਣਾ ਲੱਗਦਾ, ਰੰਗ ਦੇਖ,
ਯਾਰ ਜੀ ਹਾਂਜੀ, ਸੂਟ ਤਾਂ ਸੋਹਣਾ ਲੱਗਦਾ ਜੀ, ਰੇਂਜ ਵੀ ਦੇਖ ਲਿਓ ਜੀ।
हम्म
ਰੰਗ ਦੇਖ ਕਿੰਨਾ ਸੋਹਣਾ ਸੂਟ ਦਾ, ਨਾਲੇ ਮੋਟਾ ਐਨ।
आ देखो जी,
ਲੁਧਿਆਣੇ ਵਾਲੀ ਭੈਣ ਨੂੰ ਫੋਨ ਕਰਦੀ ਆ, ਉਹ ਮੰਗਦੀ ਸੀ।
ਹੂੰ, ਕਿਆ ਬਾਤ ਹੈ।
ये इसका दुपट्टा।
ਦੁਪੱਟਾ ਤਾਂ ਪੂਰਾ ਭਰਿਆ ਪਿਆ ਹਨਾ।
ਇਹ ਤਾਂ ਸਾਰੇ ਹੀ ਭਰਿਆ ਪਿਆ, ਚੁੰਨੀ ਸ਼ਾਲ ਹੈ।
ਹੂੰ,
हाँ जी, ऐसे ऐसे दस पंद्रह पीस है,
ਸ਼ਾਲ ਆ ਪੂਰੀ।
ਹੋਰ ਕਲਰ ਦਿਖਾਈ
ਅੱਛਾ ਦੱਸ
बहुत कलर है।
ਕਲਰ ਹੋਰ ਹੈਗੇ ਆ?
हाँ जी, जैसे मर्जी वैसे ले।
ਹੋਰ ਕਲਰ ਦਿਖਾ ਦੇ। ਖੋਲੀ ਤੈਂ ਤੈਂ ਨਾ ਖੋਲੀ, ਉਦਾਂ ਕੱਢ ਦੇ ਕਿਹੜੇ ਕਿਹੜੇ ਆ ਕਲਰ।
ਆ ਮਨ ਇਹਦੀ ਹਰਗੁਣ ਦੀ ਉਹ ਦਿਓ, ਆਹ ਉਹ ਕੰਬਲੀ ਜੀ
ਹਵਾ ਚੱਲ ਪਈ।
ਹੁਣ ਲੱਗੀ ਜ਼ਿਆਦਾ ਚੱਲਣ।
ਹੂੰ,
ਉਹ ਪਈ ਆ, ਇਹਦੇ ਵਿੱਚ ਚੁੰਗਣੀ ਵੀ ਹੈ ਕਿਤੇ, ਚੁੰਗਣੀ ਨਾ ਗਿਰ ਦੇ ਥੱਲੇ ਟਕੀ ਵੀ ਮੈਂ ਚੁੰਗਣੀ।
ਕਿੰਨੇ ਦਾ ਤਾਂ ਇਹ
ਆਹ ਵਾਲਾ ਕਿੰਨੇ ਦਾ?
केड़ा
ਜਾਇਜ਼ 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 ਹੀ ਕਰ ਦਿੰਦਾ।
ਗੁਲਾਬੀ?
पश्मीना है ना जी, प्योर पश्मीना, जबरदस्त सूट।
ਪਸ਼ਮੀਨਾ ਇਹ ਇੱਕ ਹੈ ਕਸ਼ਮੀਰ ਤੇ ਲਿਆਂਦਾ ਵਾ।
हाँ जी, और कितने लाया?
ਲੈ ਇਹ ਬੰਦੇ ਤੇਰੇ,
और कश्मीर से लाया। जब बंदा कश्मीरी है तो सूट किधर का होगा? हाँ
ਬੰਦਾ ਤਾਂ ਕਸ਼ਮੀਰੀ ਆ, ਠੀਕ ਆ।
हाँ, सूट सूट भी कश्मीरी होगा ना, सूट भी कश्मीरी।
ਨਹੀਂ ਹਾਂ, ਲੋਰਾਂ ਤੂੰ ਫਿਰ ਕਸ਼ਮੀਰ ਤੇ ਲਿਆਂਦਾ ਹੁਣ।
वो चला लोअर वोअर तो होगा इधर उधर का।
ਲੋਅਰ ਵੋਰ ਤਾਂ ਚੱਲੀ ਜਾਂਦੀਆਂ ਕੈ ਲੁਧਿਆਣੇ ਲੁਧਿਆਣੇ ਵਾਲੀਆਂ।
ਹਾਂ, ਲੋਰਾ ਤਾਂ ਇੱਧਰ ਕੇ ਹੋ ਗਿਆ, ਸੂਟ ਵੀ ਇੱਧਰ ਕੇ ਹੀ ਹੋ ਗਿਆ ਫਿਰ ਥੋੜਾ ਬਹੁਤਾ
ਉਹ ਖਰੋਟ ਨਹੀਂ ਲਿਆਇਆ ਇਸ ਵਾਰ?
लाया था,
ਹਾਂ ਵਿਕ ਗਏ।
ਵਿਕ ਗਿਆ।
बिक गया।
ਲੈ ਯਾਰ ਤੈਨੂੰ ਕਿਹਾ ਤਾਂ ਸਾਨੂੰ ਦੇ ਜੇ ਕਰ ਅੱਧਾ ਕੁ ਕਿਲੋ ਕਿਲੋ।
उस मैंने फोन ही नहीं किया, फोन किया कभी?
ਹੈਂ
ਹੁਣ ਮੈਨੂੰ ਦੱਸੂਗਾ।
ਹੈਗੇ ਨੇ ਆਪਣੇ ਕੋਲ ਪਏ ਆ ਜੀ।
ਹੂੰ ਹੈਗੇ ਆ।
ਇੱਕ ਤਾਂ ਇਹਦਾ ਰੇਂਜ ਦੱਸ ਮੈਨੂੰ ਕਿੰਨੀ ਆ। ਇੱਕ ਜਿਹੜਾ ਆਹ ਆਹ ਬਰਾਊਨ ਬਰਾਊਨ ਕਲਰ ਦਾ, ਉਹਦੀ ਰੇਂਜ ਦੱਸ ਦੇ ਮੈਨੂੰ ਕਿੰਨੀ ਆ।
तो तुम लेना एक ही रेट बोलूँगा, पच्चीस सौ रुपये लगेगा, जेड़ा मर्जी ले लो इन तीनों में एक ही रेट स्पेशल रखो, केड़ा रखना, मगर कपड़ा चलेगा बहुत बढ़िया, इतना सोना
ਹੂੰ
ਪਹਿਲਾਂ ਕੱਪੜਾ ਚਲਾ ਲਵਾਂ, ਫੇਰ ਪੈਸੇ ਦੇ ਦੂੰਗੀ।
कोई बात। हाँ ठीक है जी, ठीक है जी।
ਹਾਂ, ਇਹ ਵੀ ਠੀਕ ਹੈ, ਹੋਰ ਕਿਆ।
ਨਹੀਂ ਗੱਲ ਪਤਾ ਕਿਆ ਹੈ, ਇਹਨੇ ਜਦ ਤੱਕ ਜਾਣਾ ਹਜੇ ਹਜੇ ਦੋ ਤਿੰਨ ਮਹੀਨੇ ਉਰੀ ਆ ਇਹ, ਜਦ ਤੱਕ ਜੇ ਕੰਪਲੇਂਟ ਆ ਗਈ ਫਿਰ ਅਸੀਂ ਵਾਪਸ ਕਰ ਦੇਣਾ।
हम्म हाँ जी हाँ जी, ठीक है, ओके ओके ओके।
ਠੀਕ ਆ, ਦੇਖ ਲਾ ਹੁਣ ਵੀਡੀਓ ਚ ਵੀਡੀਓ ਚ ਗਾਰੰਟੀ ਕਹੀ ਆ ਹੁਣ ਤਾਂ।
ਲੈ ਹੁਣ ਤਾਂ ਚਾਰ ਪੰਜ ਵਾਰ ਪੈਣਾ ਹੀ ਨਹੀਂ।
ਮੈਂ ਪਾ ਲੈਣਾ। ਲੈ ਗੱਲਾਂ ਕਾਹਦੀਆਂ ਕਰਦੇ ਤੁਸੀਂ?
ਹਾਂ ਬਸ
ना पालो, कोई बात नहीं, चलो इसमें क्या।
ਇੱਧਰ ਸਾਡਾ ਲੱਡੂ ਭਾਈ ਸੁੱਤਾ ਪਿਆ ਏ, ਇਹ ਮੇਰਾ ਚੁੱਤਾ ਪਿਆ ਲੱਡੂ ਮੇਰਾ ਚੁੱਤਾ ਪਿਆ।
ਇਹ ਮੇਰੇ ਛੋਨਾ ਉਹ ਤਾਂ ਚੁੰਗੜੀ ਬਗੈਰ ਟਿਕੇ ਨਹੀਂ ਚੁੱਕ ਚੁੰਦਰ ਜੀ।
ਲੈ ਉਹ ਗੁੱਟਾ ਲੱਗੀ ਮੂੰਹ ਚ ਪਾ,
ਇਹ ਲੈ ਆ ਦੇਖੀ, ਆ ਦੇਖੀ, ਹੁਣ ਇਹ ਹੱਥ ਜਾਊਗਾ ਹੁਣ। ਇਹ ਲੈ, ਮੇਰਾ ਗੁੱਸਾ ਆਉਂਦਾ ਦੇਖ।
ਉਹ ਆਦਤ ਪੈ ਗਈ ਇਹਨੂੰ ਨਿੱਪਲ ਦੀ।
ਹਾਂ, ਹਟਦੀ ਨਹੀਂ ਹੈਗੀ ਹੁਣ।
ਲੈ ਹੁਣ ਹੁਣ ਸ਼ਾਂਤ ਆ ਇਹ, ਲੈ ਬਸ ਜਦੇ ਸ਼ਾਂਤ।
ਚੱਲ ਠੀਕ ਸੁਣ। ਹੋਰ।
ਲੈ ਵੀ ਮਿੱਤਰਾ, ਇਹ ਇਹ ਥੋੜੇ ਜਿਹੇ ਹੌਲੇ ਆ ਗਏ ਸੂਟ ਹਨਾ।
नहीं नहीं, ज़बरदस्त सूट है। वो देखो जी,
ਹੂੰ
ਹੂੰ
ਇਹ ਫਿਰ ਭੈਣ ਮੈਂ ਇੰਨੇ ਮੋਟੇ ਸੂਟ ਕੇ
नाले डिजाइन
ਭੈਣ ਦਾ ਫੋਨ ਆਇਆ ਵਾ ਸਾਡੀ ਦਾ ਭਾਈ
ਇੰਨੇ ਮੋਟੇ ਸੂਟ ਕਿੱਥੇ ਤੇ ਲੈ ਕੇ ਆਵਾਂ ਫਿਰ ਹੁਣ ਮੈਂ?
ਆਹ ਤਾਂ ਮੋਟੀ ਫਿਰ ਇਹ ਜੀ ਲੈ ਦੋ ਇੱਕ
ਲੁਧਿਆਣੇ ਤੋਂ,
ਉਹ ਤਾਂ
ਦੋ,
ਤੇ ਉਹ
ਉਹ ਤਾਂ ਫਾਇਦਾ ਹੋ ਗਿਆ।
ਫਿਰ ਉਹੀ
ਸੂਟ ਲੱਗੇ ਵੇ ਆ ਪਸੰਦ ਕਰਨ, ਵੀਡੀਓ ਕਾਲ ਆਈ ਵੀ ਆ।
ਇੱਕ ਆ ਗੁਲਾਬੀ ਹੋ ਇੱਕ ਦੂਆ ਜੀ।
ਇਹ ਮੈਂ ਕਿਹਾ ਉਹ ਸੇਮ ਸੇਮ ਉਹ ਮੇਰੀ ਗੱਲ
ਨਹੀਂ, ਕਢਾਈਆਂ ਦਿਖਾ
ਵੀਡੀਓ ਦੇ ਜ਼ਰੀਏ ਦੇਖ ਲਓ ਸਾਨੂੰ ਕਿੰਨੇ ਰਿਸ਼ਤੇ ਜੁੜੇ ਆ, ਕਿੰਨੀਆਂ ਬੂਆ ਬਣ ਗਈਆਂ, ਕਿੰਨੀਆਂ
ਸੁਣ ਲੈ, ਉਸ ਤੋਂ ਇਲਾਵਾ ਹੋਰ ਮੋਟਾ ਸੂਟ, ਉਹ ਤਾਂ ਮੋਟਾ ਸੂਟ ਹੋ ਗਿਆ, ਉਸ ਤੋਂ ਇਲਾਵਾ ਹੋਰ ਮੋਟਾ ਸੂਟ
ये कभी नहीं,
ਮਾਸੀਆਂ, ਕਿੰਨੀਆਂ ਭੈਣਾਂ ਬਣ ਗਈਆਂ ਭਾਈ ਹਨਾ।
ਨਹੀਂ।
ਤੇ ਬਹੁਤ ਸਾਰਾ ਪਿਆਰ
ਹੈਗੇ ਉਹ ਫੇਰ ਉੱਠੀ
ਆਪਣੇ ਕੋਲ ਖੋਲਣਾ ਕਿ ਡਬਲ ਐਕਸਲ ਦਾ ਕਿਆ ਹੁੰਦਾ ਦੇਖਣਾ, ਇਹੋ ਜਿਹਾ
ਮਿਲਦਾ ਲੋਕਾਂ ਦਾ, ਤੇ ਬਹੁਤ ਬਹੁਤ ਧੰਨਵਾਦ ਆ ਜੀ ਸਾਰਿਆਂ ਦਾ ਅਸੀਂ ਕਰਦੇ ਜਿਹੜੇ ਇੰਨਾ ਪਿਆਰ ਕਰਦੇ ਆ, ਫੈਮਿਲੀ ਮੰਗਣਾ ਆਪਣੀ ਮੰਗਣਾ ਵਰਤਦੇ ਆ।
ਇਹੋ ਜਿਹਾ ਕੁਛ ਦੇਖ। ਇਹ ਚੁੰਨੀ
ਇਹ ਤਾਂ ਸਾਡੀ ਭੈਣ ਆ, ਇਹਨਾਂ ਦਾ ਗੋਤ ਵੀ ਔਜਲਾ ਹੀ ਆ।
ਮੰਮੀ, ਇਹ ਪਕੜਾ ਹੈ।
ਇਹ ਨਹੀਂ ਪਕਣਾ ਹਾਂ, ਪਕੂਗਾ।
बहुत पकना है, क्यों नहीं पकना? ये पक रही, पता लगता पकना।
ਕਿੱਦਾਂ ਗਰਮ ਗਰਮ ਆ ਸੂਟ।
ਜੇ ਨਾ ਪੱਕਿਆ ਫਿਰ ਤੇਰੇ ਕੋਲੇ ਆ ਜਾਣਾ ਮੁੜ ਕੇ, ਦੇਖ ਲੈ।
ਦੇਖ ਲੈ ਫਿਰ ਕੁੜੀ ਨੇ
आ देखो जी,
ਹਾਂ
ਆਉਣਾ ਸਾਡੀ ਨੇ।
नहीं क्यों नहीं, क्यों नहीं पकना?
ਹਾਂ, ਇਹ ਨਾ ਕਹੀਂ ਫਿਰ।
ਇਹ ਛਾਪਾ ਇਹਨੂੰ ਹੈ, ਕਢਾਈ ਤਾਂ ਨਹੀਂ ਹੈ,
हाँ, ये बिची तागे का है,
ਹਾਂ,
ਧਾਗੇ ਦਾ ਤਾਂ ਨਹੀਂ ਹੈਗਾ ਕਿ ਧਾਗੇ ਦਾ
तागे का है जी बिच।
ਇੱਕ ਆਹ ਹੈ ਤੇ
ਵਿੱਚ? ਅੱਛਾ
डिजाइनिंग जबरदस्त,
ਇਹ ਸੂਟ ਮੋਟਾ ਨਹੀਂ ਹੈ, ਪਤਲਾ ਹੈ, ਠੀਕ ਹੈ ਜਣੀ ਇਹ ਦਿਖਾਈ।
ਹਾਂਜੀ ਇਹਦੇ ਨਾਲ ਆਹ ਹਾਂਜੀ ਇਹਦੇ ਨਾਲ ਪਲਾਜ਼ੋ ਸੂਟ ਆ ਸਮਝ ਲਓ।
बहुत बढ़िया चीज है।
ਇੱਕ ਆਹ ਹੈ ਜਿਹੜਾ ਮੈਂ ਰਵਿੰਦਰ ਨੂੰ ਕਹਿੰਦੀ ਮੈਨੂੰ ਦਵਾ ਦੇ, ਕਿਆ ਪਤਾ
ਹੈ ਤਾਂ ਵੈਸੇ ਹਾਂ ਵਿੱਚ ਭਾਈ ਧਾਗਾ ਏ, ਆਹ ਬੜਾ ਧਾਗਾ ਏ ਵਿੱਚ।
तागा है, तागे का। हम्म
ਹਾਂ ਇਹ ਤਾਂ ਯਾਰ ਬਹੁਤ ਇਹ ਮਸ਼ੀਨੀ ਆ ਨਾ।
ਇਹਦੇ ਆਹ ਹੈ।
हम्म
ਬਿਲਕੁਲ ਭਾਈ ਬਿਲਕੁਲ। ਤੇ ਮੈਂ ਵੀ ਟਰੈਕ ਸੂਟ ਜਿਹਾ ਲੱਗਿਆ ਵਾ ਜੀ
ਇੱਕ ਤੇ ਰਹਿਣ ਦੋ ਦੇਖਣ ਨੂੰ
ਇਹ ਤਾਂ
ਇੱਕ ਦੇਖਣ,
ਫੇਰ ਫੇਰ
ਕਿਆ ਫਾਇਦਾ, ਠੀਕ
ਆਹ ਪਾਇਆ ਵਾ ਮੈਂ ਕਮੀ
ਕਿਆ ਦੇਖਣਾ ਤੁਸੀਂ?
ਹੈ।
ਟਰੈਕ ਸੂਟ ਤਾਂ ਪਾ ਲਿਆ, ਪਜਾਮਾ ਇਹਦੇ ਨਾਲ ਦਾ ਆ ਪਿਆ।
ਹਾਂ,
ਦੇਖਦੇ ਹਾਂ, ਹੈ ਤਾਂ ਬਹੁਤ ਮੋਟਾ ਵੈਸੇ, ਨਿੱਘਾ ਏ ਦੁੱਧ ਦੱਧ ਨੂੰ। ਚਲੋ ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ।
ਇਹੋ ਜਿਹੇ ਮੋਟੇ ਦਿਖਾ ਇੱਕ ਦੋ ਹੈਗੇ ਜੀ।
हाँ जी, किसमें जी?
ਹੋਰ ਹੈਗੇ ਮੋਟੇ ਹੈਗੇ ਕੁਛ? ਉਹ ਦੇਖੋ ਉਹਦੇ ਨਾਲ ਦੇ।
इस नाल अभी दो ही है जी, ये ये
ਬਸ
ਇਹ ਦੋ ਇਹ ਆ,
दो भी है ना, ये दो जड़ा देखा था।
ਹੋਰ
ਇਹ ਤਾਂ
ਕਿਹੜਾ ਦੇਖਿਆ ਵਾ?
ਦਿਖਾਤਾ ਇੱਕ ਮਿੰਟ, ਉਹ ਇੱਕ
ਪਤਲੇ ਆ ਫਿਰ।
पतले नहीं
ਆਹ ਦੇਖ ਪਏ, ਆਹ ਪਏ ਨੀ,
ਮਿੰਟ ਮੰਮੀ, ਇਹਨੇ ਪੰਜ ਛੇ ਸੂਟ ਕੱਢੇ ਤੇ ਇਹਨਾਂ ਚੋਂ ਆਹ ਇਹ ਜੀ ਕਢਾਈ ਜੀ ਵਾਲੇ ਹੋਰ ਤਾਂ ਨੀ ਲੱਗਦੇ।
ਹਾਂ, ਇਹ ਨਹੀਂ ਕਢਾਈ ਠੀਕ ਲੱਗਦੀ ਹੈ।
एक नो ईमान कितने सोहने कढ़ाई।
ਉਹ ਰਹਿੰਦੇ ਆ। ਉਹ ਤੈਨੂੰ ਤਾਂ ਕਢਾਈ ਸੋਹਣੀ ਓ ਲੱਗਣੀ।
ਖੋਲ ਕੇ ਦੇਖ, ਖੋਲ ਅੱਟ ਬੱਟਾ ਨਹੀਂ, ਖੋਲ ਕੇ ਤਾਂ ਦੇਖੋ ਪਹਿਲਾਂ, ਖੋਲੇ ਤੇ ਪਤਾ ਲੱਗਦਾ ਸੂਟ ਦਾ।
हाँ जी, डिजाइन चलो इधर पसंद
ਦੇਖ ਪਤਲੀ ਹੈ, ਉਹ ਦੇਖ ਚੁੰਨੀ ਵਰਗੀ ਲੱਗਦੀ ਸ਼ਾਲ, ਪਤਲਾ ਸੂਟ ਹੈ।
ਦੇਖ ਲਓ ਆਪਣੇ ਭਾਈ ਨੂੰ ਖੋਲ ਕੇ ਪਤਾ ਲੱਗ ਸਾਨੂੰ ਕਿਆ ਪਤਾ ਦੀਦੀ।
अगर ऐसे गर्मी रहेगा तो ये चलेगा। देखो कितने सोहने है ना सदा, ठीक है ना?
ਨਹੀਂ ਨਹੀਂ, ਉਹ ਪਾਣੀ ਨਹੀਂ ਉਹਨਾਂ ਨੇ ਕੋਟੀ ਨਹੀਂ ਨਾ ਪਾਣੀ ਉੱਪਰ ਨੂੰ।
ਹਾਂਜੀ, ਤੇ ਆਹ ਕਮੀ ਆਹ ਦਿਖਾਓ ਮੇਨ।
ਹੂੰ ਖੋਲ ਕੇ ਦਿਖਾ ਯਾਰ।
ਇਹਦੇ ਮੈਨੂੰ ਕੋਟੀ ਪੈਣੀ ਆ।
ਪਾ ਲੂੰਗੇ ਇਹ ਜਿਹਾ?
ਨਹੀਂ, ਕੋਟੀ ਨਹੀਂ ਪੈਣੀ ਫਿਰ।
ਕੋਟੀ
ਹਾਏ ਓ ਰੱਬਾ, ਮੈਨੂੰ ਲੈ ਚੱਲੋ ਕਿਤੇ ਨੂੰ,
ਕੋਟੀ
ਲੈ
ਮੈਂ ਮੋਟੇ ਸੂਟ ਲਿਆ ਦਵਾਂ ਦੀਦੀ ਨੂੰ।
ਕਿਆ ਕਹਿੰਦੇ ਦੀਦੀ ਕਿਆ ਕਹਿੰਦੀ, ਕੋਟੀ ਨਹੀਂ ਪਾਉਣੀ?
ਕੋਟੀ ਨਹੀਂ ਨਾ ਪਾਣੀ, ਸੂਟ ਮੋਟਾ ਹੋਵੇ।
ਦੀਦੀ ਕਹਿੰਦੇ ਸੂਟ ਜਿਹੜਾ ਮਰਜ਼ੀ ਲੈ ਲਓ, ਬਸ ਮੋ ਵੀ ਕੋਟੀ ਨਹੀਂ ਪੈਣੀ ਚਾਹੀਦੀ ਉੱਪਰ ਨੂੰ।
ਹਾਂ
ਮੈਂ ਨਾ ਮੋਟਾ ਸੂਟ ਕਿੱਥੇ ਤੇ ਲੈ ਕੇ ਆਵਾਂ?
ਕੋਟੀ ਨਹੀਂ, ਉਹ ਜਿਹੇ ਜਿਹੇ ਉਹ ਆ ਜਸਮੀਨ, ਉਹ ਉਹ ਪੈ ਜਾਣੇ ਉਹਨਾਂ ਪੰਨੀ ਕੋਟੀ ਨਹੀਂ ਪੈਣੀ।
ਨਹੀਂ ਆਹੋ ਆਹੋ, ਉਹ ਤਾਂ ਪੈ ਜਾਣਾ।
ਉਹ ਜੀ ਦੇਖ ਲੈਨੇ ਹੋਰ।
ਹੋਰ ਹੈ ਹੀ ਨਹੀਂ, ਇਹ ਕਹਿੰਦਾ ਮੁੱਕਰ ਗਿਆ।
नहीं, आप आप ये ले जाओ।
ਨਹੀਂ, ਇੱਕ ਦੀਦੀ ਨੇ ਹੁਣ ਕਰਿਆ,
पारी है कि नहीं पतली है?
ਦੋਹੇ ਲੈ ਦੋ, ਮੈਂ ਤਾਂ ਕਹਿੰਦੀ
पारी है कि पतली?
ਦੀਦੀ ਨੇ ਲਿਆ ਕਿਹੜਾ ਹੁਣ?
ਦੀਦੀ
ਉਹ
ਦੋ।
ਵਜਨ ਕਿੰਨਾ?
ਆਹ ਵਾਲਾ ਲਿਆ ਹਨਾ।
ਕਹਿੰਦਾ ਭਾਈ, ਕਹਿੰਦਾ ਭਾਰੀ ਇੱਕ ਪਤਲੀ ਆ ਦੀਦੀ।
नहीं पता अगर पार
ਮ- ਮੰਮੀ ਮੰਮੀ
ਰਵਿੰਦਰ ਵਰਗੇ ਆ ਤੁਸੀਂ? ਰਵਿੰਦਰ ਵਰਗੇ ਹੀ ਆ?
नहीं पता है क्या मैं बोल, केरा कितना आता है? केरा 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 कितना आता है?
ਆ ਬਸ ਰਵਿੰਦਰ ਵਰਗੀ ਆ ਦੀਦੀ।
केरा
ਘੇਰਾ ਕਿੰਨਾ ਆਂਦਾ?
ਘੇਰਾ ਕਿੰਨਾ ਆਂਦਾ ਦੀਦੀ?
पता है ना क्या, अगर अगर केरा आ गया ना पच्चीस, फिर ये भी आएगा, ये बॉर्डर,
ਇਹ ਦੀਦੀ ਮੇਰੇ ਕੋਲ ਤੇ ਡਿਲੀਟ ਹੋ ਗਿਆ ਸਾਰਾ ਕੁਝ, ਮੈਨੂੰ ਤਾਂ ਮੇਜਰਮੈਂਟ ਚਾਹੀਦਾ ਤਾਂ।
ਅੱਛਾ,
फिर इसका फायदा है।
ਮੰਮੀ ਇਹ ਤਾਂ ਹੋ ਜਾਣਾ ਤੇ ਸਰ ਜਾਣਾ।
ਆ ਤਾਂ ਇੰਨਾ ਇੰਨਾ ਹੋ ਜਾਣਾ ਵਿੱਚ, ਜੇ ਬਹੁਤੀ ਬਹੁਤੀ ਕਰਨਾ ਵਿੱਚ ਆ ਇਹ ਇੰਨਾ ਇੰਨਾ ਕਰਿਆ ਜੂ, ਪੱਲਾ ਚੌੜਾ ਰੱਖ ਲੂ
ਹੂੰ
नहीं पच्चीस पच्चीस अगर केरा रखते हैं फिर ठीक है।
ਥੋੜਾ ਜਿਹਾ ਹਨਾ।
नहीं नहीं ये पच्चीस वाला है जी, ये पच्चीस वाला, ये पारी है,
ਇਹ ਪੱਚੀ ਵਾਲਾ ਕਹਿੰਦੇ। ਹਾਂ, ਆਪੇ ਘੇਰਾ ਥੋੜਾ ਜਿਹਾ ਬੜਾ ਰੱਖ ਹੋ ਜੂਗਾ ਆਹ ਚੀਜ਼, ਹੋਰ ਕੀ ਇਹੀ ਹੋ ਜੂ।
ਹੂੰ
ਆਹੋ।
ये जाया नहीं होना।
ਹਾਂ ਹਾਂ,
ਮੈਂ ਕਹਿੰਦਾ ਰਿਸ਼ਤੇਦਾਰ ਆ ਗਿਆ ਕੋਈ, ਪਨਿਆਲੀ ਵਾਲੇ ਲੱਗਦੇ।
ਆਹ ਦੇਖ
ਆਜੋ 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 ਆਜੋ। ਮੈਂ ਤਾਂ ਬੁਲਟ ਦੀ ਆਵਾਜ਼ ਸੁਣ ਕੇ ਪਹਿਲਾਂ ਹੀ ਮੈਂ ਕਿਹਾ ਲੈ ਵੀ।
ਗੁਲਾਬੀ ਦੋ ਹੀ ਲੈ।
ਹਾਂਜੀ, ਕਿੱਦਾਂ ਵਾਲ ਪੁੱਤ, ਠੀਕ ਆ? ਮੈਂ ਕਿਹਾ ਲੈ ਵੀ ਬੁਲਟ ਆ ਗਿਆ, ਮੈਨੂੰ ਲੱਗਦਾ ਪਨਿਆਲੀ ਵਾਲੇ ਰਿਸ਼ਤੇਦਾਰ ਆ ਗਏ। ਦੀ ਸਤਿ ਸ੍ਰੀ ਅਕਾਲ।
ਇੱਕ ਸਾਡੀ ਮਾਸੀ ਆ ਦੇਖ। ਸਤਿ ਸ੍ਰੀ ਅਕਾਲ ਜੀ ਸਾਰਿਆਂ
ਹੋਰ ਠੀਕ ਠਾਕ?
ਇਹ ਕੁੜੀ ਕਾਲੇ ਕਾਲੇ ਸੂਟ
ਨੂੰ।
ਹੋਰ ਵਧੀਆ।
ਪਾ ਕੇ ਆਈ ਜਾਂਦੀ, ਕਿਆ ਗੱਲ, ਪ੍ਰਾਹੁਣਾ ਹੋਰ ਰੰਗ ਦੇ ਸੂਟ ਨਹੀਂ ਦਵਾਉਂਦਾ?
ਨਾ ਹੋਰ ਨਹੀਂ ਦਵਾਉਂਦਾ।
ਉਹ ਫੇ ਪ੍ਰਾਹੁਣਾ ਜੇ ਨਹੀਂ ਦਵਾਂਦਾ, ਅੱਜ ਦੇਖ ਲੈ ਦੁਕਾਨ ਲਾਈ ਵੀ ਸੂਟਾਂ ਦੀ।
ਮੈਂ ਕਿਹਾ ਅੱਜ ਬਿੰਦਾ ਦਵਾਉਂਗਾ ਮੈਨੂੰ।
ਹਾਂ ਲੋ ਲੋ, ਚੱਕੋ ਚੱਕੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੋਈ ਨਾ।
ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂਜੀ ਹਾਂ, ਦੀਦੀ ਕਹਿੰਦੇ ਦੀਦੀ ਨੇ ਕਾਲਾ ਸੂਟ ਪਾਇਆ ਹੋਇਆ, ਕਾਲਾ ਵੀ ਨਜ਼ਰ ਨਾ ਲੱਗ ਜਾਵੇ।
ਹਾਂ,
ਟਾਈਮ ਲੱਗ ਗਿਆ।
ਦੇਖ ਲੈ, ਇਹ ਤਾਂ
ਸਤਿ ਸ੍ਰੀ ਅਕਾਲ ਜੀ ਜੀ।
ਸਤਿ
ਸੋਹਣੀ ਬਹੁਤ ਆ, ਕਿਆ ਕਰੇ
ਹੋਰ
ਸ਼੍ਰੀ ਅਕਾਲ।
ਬੰਦਾ।
ਠੀਕ ਠਾਕ ਆ ਜੀ?
ਹੂੰ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
और ठीक ठाक जी।
ਫਿਰ ਹੁਣ ਕਿਆ ਕਰਾਂ ਜੀ?
ਨਹੀਂ ਕੋਈ ਲੈਣੇ ਵੀ ਗੋਦੇ ਵਿਚਾਰੇ ਦੇ ਖਿਲਾ ਰੱਖਦੇ ਸਾ ਹਰ ਰੋਜ਼।
ये क्या
ਇੱਕ ਫਿਰ ਇੱਕ ਗ੍ਰੀਨ ਲੈ ਲਵਾਂ, ਇੱਕ ਪਿੰਕ ਲੈ ਲਵਾਂ, ਹਨਾ?
ਯਾਰ ਜੀਜਾ, ਹੁਣ ਤਾਂ ਪੰਪ ਦੇ ਦੇ ਕੇ ਮੇਰਾ ਜ਼ਿਆਦਾ ਕੁੰਡਾ ਕਰਾ ਦੇਣਾ।
ਉਹ ਵੀ ਲੈ ਦੇ ਮੇਰੀ।
ਲੈ ਲੈਂਦੇ ਪੰਜ ਚਾਰ ਕੁ ਸੂਟ ਹੁਣ, ਮੋਟੇ ਮੋਟੇ ਸੂਟ ਦੇ ਕੇ ਜਾ ਹੁਣ।
ਸਾਡੀ ਰੋਪੜ ਜਾਣ ਦੀ ਊਂ ਸਲਾਹ ਏ ਵੀ ਫਿਰ ਤੁਹਾਨੂੰ ਹੋਰ ਦਿਖਾ ਦਾਂਗੇ।
ਇਹ ਗੱਲਾਂ ਮਨ ਆਈ, ਮੇਰੀ ਗੱਲ ਸੁਣ ਲੈ।
ਜਿਹੜਾ ਤਿੰਨ ਤਿੰਨ ਹਜ਼ਾਰ ਦੇ ਉੱਪਰ ਆ ਉਹ ਦਿਖਾ,
हाँ जी, चार चार हजार का दिखाया जी।
ਬੱਲੇ ਬੱਲੇ ਬੱਲੇ।
ਮੈਂ ਦਿਖਾ ਉੱਪਰ ਨੂੰ ਜਾਣਦੇ ਸੂਈ।
हाँ जी,
ਓ ਜੀਜਾ ਕਰਾਊਗਾ ਅੱਜ ਕੁੰਡਾ।
ਸ਼ਾਲ ਹੈਗੇ ਆ ਸਟੋਲ ਵਾਂਗੂ?
शॉल है पतला, देखूंगा इधर होगा।
ਹਾਂ, ਸਟੋਲ ਵਾਂਗੂ। ਹਾਂ
ਨਹੀਂ, ਛੋਲ ਇਸ ਤਰ੍ਹਾਂ ਦੇ ਸਟੋਲ ਹੁੰਦੀ ਜਿਹੜੀ ਛੋਲ, ਇੱਕ ਤਾਂ ਛੋਲ ਹੁੰਦੀ, ਇੱਕ ਸਟੋਲ ਹੁੰਦੀ ਆ।
ਸਟਾਲ ਥੋੜੀ ਛੋਟੀ ਹੁੰਦੀ।
ਜਿੱਕਣਾ ਦੀ ਆਹ ਗੈਲ ਦੀ ਸਟੋਲ ਆਹ ਏ ਸੂਟ ਗੈਲ ਦੀ ਇਸ ਤਰ੍ਹਾਂ ਹੀ ਦਿਖਾ ਦੇ ਹੈਗੀ।
हाँ ऐसा है, स्टाइल है जी।
ਹਾਂ, ਸਟਾਲਾਂ ਦਿਖਾ ਦੇ ਯਾਰ।
ਹਾਂ, ਉਹ ਵੀ ਦਿਖਾ।
ਦੀਦੀ ਮੜੇ
ਜੀ ਬਹਿ ਜਾਓ।
ਮੈਂ ਚਾਹ ਬਣਾ ਲਵਾਂ।
ਚਾਹ ਬਣਾ, ਨਾਲੇ ਉਹ ਲਿਆ ਪਾਣੀ ਪੂਣੀ।
ਬਣਾਓ ਬਣਾਓ।
ਪਾਣੀ ਪੀਣਾ?
ਠੰਡਾ ਜਿਹਾ ਪਾਣੀ ਲਿਆ, ਠੰਡਾ ਜਿਹਾ ਪਾਣੀ।
ਭਾਜੀ ਦਾ ਜਵਾਬ ਆਓ, ਗਾਲ ਗਾਲ ਜਾਮ ਕਰੋ, ਮੈਂ ਆਪਣੀਆਂ ਨਣਦਾਂ ਬਿਮਾਰ ਨਹੀਂ ਕਰਨੀਆਂ।
ਅੱਛਾ, ਠੀਕ ਹੈ, ਠੀਕ ਹੈ।
ਭੈਣ ਕਹਿੰਦੀ ਮੇਰੀ ਚਾਹ।
ਫੋਨ 'ਚ ਪਾ ਦੇਣੇ, ਉਹ ਤਾਂ ਤੇ ਆਉਣਾ ਨਹੀਂ। ਹਾਂ, ਫੇ ਆਉਣਾ ਜ਼ਰੂਰ ਆ ਹੁਣ ਮਾਤਾ। ਅੱਛਾ ਅੱਛਾ।
ਕੌਣ ਹੈ?
ਵੀਰ, ਮੇਰੀ ਗੱਲ ਸੁਣ, ਸਹੀ ਸਹੀ ਲਾ ਦੇ, ਮੇਰੇ ਘਰ ਵਾਲੇ ਨੇ ਦਵਾਉਣਾ ਇਹ ਮੈਨੂੰ।
ਲੈ ਦੱਸ।
ਸੁੱਤੀ ਪਈ ਆ।
ਕਿਆ ਲੈ, ਮੇਰੀ ਗੱਲ ਨਹੀਂ ਸੁਣਦੇ ਤੁਸੀਂ।
ਉਹ ਸੌਂ ਗਈ।
ਇੰਗੇਜਮੈਂਟ ਐਨੀਵਰਸਰੀ ਵਾਲੀ ਵਾਲੀ ਵੀਡੀਓ ਮੇਰੇ ਖਿਆਲ ਚ ਅਪਲੋਡ ਕਰਤੀ, ਠੀਕ ਹੈ? ਉਹਨੂੰ ਮੈਂ
ਨਹੀਂ ਕਰੀ ਹਜੇ, ਨਹੀਂ ਕਰੀ ਉਹ।
ਕਰਤੀ, ਸੁਣ ਲਓ ਮੇਰੀ ਗੱਲ ਪਹਿਲਾਂ।
ਕਰਤੀ? ਅੱਛਾ।
ਹਾਂ ਵੀ ਉਹ ਨਾ ਤੁਹਾਨੂੰ ਮੈਂ ਫੇਰ ਵੀ ਕੁੜਤਾ ਲੈ ਕੇ ਆਈ ਆ,
ਬਿੰਦੇ ਵਰਗੀ। ਹਾਂ,
ਹਾਂ।
ਜਿਵੇਂ ਮਰਜ਼ੀ ਲੈ ਕੇ ਆਈ ਆ, ਠੀਕ ਆ?
ਹੂੰ ਹੂੰ।
ਹੁਣ ਮੈਂ ਤਾਂ ਤੁਹਾਨੂੰ ਗਿਫਟ ਦਿੱਤਾ, ਤੁਸੀਂ
ਨਹੀਂ ਤੁਸੀਂ
ਉਹੀ ਲੱਗਦੀ,
ਮੈਨੂੰ ਕਿਹਾ ਤਾਂ
ਐ
ਉਹੀ ਲੱਗਦੀ ਆ।
ਪੈਂਡਿੰਗ ਹੋਊਗਾ, ਤੇ ਹੁਣ ਦਵਾ ਦਿਓ ਮੈਨੂੰ ਇੱਕ।
ਓਹੋ, ਹੁਣ ਤੁਸੀਂ ਐਦਾਂ ਕਰੋ ਨਾ ਫਿਰ, ਅਲਮਾਰੀਆਂ ਖੋਲ ਲਓ,
ਅੱਛਾ। ਹਾਂਜੀ।
ਹਾਂ,
ਹਾਂ
ਹਾਂ
ਜਿਹਦੇ ਕੱਪੜੇ ਵੱਧ ਹੋਏ ਉਹਦੇ ਕੱਪੜੇ ਕੈਂਸਲ, ਜਿਹਦੇ
ਹਾਂ।
ਹਾਂ,
ਘੱਟ ਹੋਏ ਉਹਨੂੰ ਲੈ ਦਿਓ।
ਮੈਂ ਆਪ ਕਹਿੰਦੀ ਆਇਓ ਕਰੀਏ,
ਉਹਨੂੰ ਦੇ।
ਗੁੱਸਾ ਵੀ ਉਹਦੇ ਵਰਗਾ ਹੀ ਹੈ ਨਾ।
ਆਇਓ ਕਰੀਏ।
ਤੈਂ ਜਿੱਤ ਜਾਣਾ, ਉਹਨੇ ਜਾਣਾ ਹਾਰ ਜਾਣਾ, ਉਹਦੇ ਕੱਪੜੇ ਘੱਟ ਜਾਣੇ।
ਨਾਸਾਂ ਇਹ ਫੜਾਂਦੀ ਡੱਡੂ ਵਾਂਗੂ।
ਲੈ
ਸੱਚੀ ਗੱਲ ਆ ਬਾਈ।
ਕਹਿ ਦਿੰਦੇ ਨਹੀਂ ਨਾ, ਨਾਸਾਂ ਡੱਡੂ
ਭਾਜੀ, ਉਹਨਾਂ ਨੇ ਜਿੱਤਣਾ ਹੈ।
ਨਾ
ਵਾਂਗੂ।
ਲੈ
ਉਹ ਨਹੀਂ ਨਹੀਂ,
ਪੁਰਾਣੇ ਥੋੜਾ ਜਿਹੜੇ ਸਾਲ ਸਾਲ ਦੇ ਉਹ ਨਹੀਂ, ਜਿਹੜੇ ਆ ਮਹੀਨੇ ਦੋ ਮਹੀਨਿਆਂ ਦੇ।
ਨਾ ਨਾ ਨਾ, ਮੈਂ ਵੀ ਉਹੀ ਕਹਿਣੀ, ਹਾਂ ਆਹੀ ਕਹਿਣੀ ਆ ਮੈਂ।
ਉਹ ਉਹ ਤੂੰ ਮਹੀਨੇ ਦੋ ਮਹੀਨਿਆਂ ਦੇ ਚਾਹੇ ਛੇ ਮਹੀਨੇ ਦੇ ਹੀ ਲਾ ਲਾ, ਫਿਰ ਵੀ ਮੈਂ ਹੀ ਹਾਰ, ਮੈਂ ਹੀ ਜਿੱਤਣਾ।
ਤੇ ਪਾਪਾ ਤੁਸੀਂ ਕੱਪੜੇ ਡਰਾ ਦੋ।
ਹਾਂ।
ਤੇਰੇ ਇੱਕ ਹਵਾਰੀ ਦਾ ਤੇਰੀ ਹੋਣੀ ਕੱਪੜੇ ਦੀ ਫੁੱਲ,
ਟੋਟਲ ਕੱਪੜਿਆਂ ਦੀ ਗੱਲ, ਟੋਟਲ। ਉਹਨਾਂ ਦੀ ਵੀ, ਉਹਨਾਂ ਦੇ ਤਾਂ ਹਲੇ ਅੱਧੇ ਕੁਰਸੀਆਂ 'ਚ ਭਰੇ ਵੇ, ਮੈਂ ਬੈੱਡਾਂ 'ਚ ਰੱਖਣੇ।
ਇਹਦੇ ਦਾ ਦੋ ਤਿੰਨ ਕੁ ਪਏ ਹੁਣ ਖੁਰਸੀਆਂ ਉਹੇ ਹੁੰਦੇ ਸਾਡੇ ਕੋਲ ਤਾਂ ਪੱਕੇ ਹੀ।
ਲੈ ਫਿਰ ਤੁਹਾਡਾ ਕਹਿਣ ਦਾ ਮਤਲਬ ਆਇਆ ਵੀ ਜਨਾਨੀਆਂ ਖਰੀਦਦੀਆਂ, ਬੰਦੇ ਨਹੀਂ ਖਰੀਦਦੇ।
ਦੀਦੀ
ਅਸੀਂ ਕਿੱਥੇ ਖਰੀਦਦੇ
ਮੇਰੀ ਦੀਦੀ ਮੇਰੇ ਨਾਲ, ਕਰੋ ਕਰੋ ਗੱਲ, ਕਰੋ ਗੱਲ।
ਹਾਂ ਹਾਂ, ਕੱਪੜੇ ਤਾਂ ਜਨਾਨੀਆਂ ਹੀ ਖਰੀਦਦੀਆਂ।
ਜੋ ਪਾਪਾ ਕਹਿੰਦੇ ਆ।
ਬਾਈ ਜੀਜਾ, ਗੱਲ ਪਤਾ ਕਿਆ ਏ, ਵੋਟਾਂ ਜ਼ਿਆਦਾ ਐਕਲੇ ਹੀ ਕਹਿ ਕੇ ਖੜਾ ਛੜਾ ਹੋਣਾ
ਨਹੀਂ ਨਹੀਂ, ਚਲੇ ਤਾਂ ਗਈ ਹੁਣ, ਗਈ ਆਏ ਪਾਪਾ ਕਹੀਏ
ਉਹ ਵੋਟਾਂ ਨਹੀਂ ਜ਼ਿਆਦਾ ਹੈਗੀਆਂ।
ਹੁਣ।
ਭਾਜੀ, ਜੇ ਮੈਨੂੰ ਇਹ ਦਵਾਉਣੇ ਆ, ਦਵਾ ਲੈਣ ਤਾਂ ਤੁਹਾਨੂੰ ਕੀ ਪਤਾ ਨਹੀਂ, ਤੁਸੀਂ ਦਵਾ ਦਿਓ ਫਿਰ ਮੈਨੂੰ।
ਨਾ ਕੁਝ कैसे भी है जी। ਪਤਾ ਕਿਆ ਗੱਲ ਹੈ, ਜੇ ਮੈਂ ਹੁਣ
ਲੈ,
ਲੈ ਲੈ,
ਜਾਂਦੀ ਐ ਤਾਂ
ਕਿਆ ਗੱਲ ਕਰਤੀ।
ਤੁਸੀਂ ਲੈਣਾ ਫਿਰ ਕਹਿ ਦਿਓ ਬਸ।
ਕੋਠੀਆਂ ਫਿਰ
ਪਹਿਲਾਂ ਉਹਦੇ ਕੱਪੜੇ ਦੇਖ ਲੈ, ਮੇਰੇ ਦੇਖ ਲੈ, ਕਿਹਦੇ ਵੱਧ ਹੈ ਫੇਰ ਲਿਆ ਦੋ।
ਹਾਂ
ਲੈ,
ਹਰਦੀਪ, ਏ ਹਰਦੀਪ, ਹੈਲੋ, ਹੁਣ
ਹਾਂ, ਕੌਣ ਆ ਗਈ? ਆ ਗਈ। ਹਾਂ
ਨਹੀਂ ਆਈ ਮੈਂ।
ਤੇਰੇ ਨਾਲ ਸ਼ਰਤ ਲੱਗ ਗਈ ਇੱਧਰ।
ਹਾਂ, ਆ ਦੇਖ ਤਾਂ
ਨਹੀਂ ਲੱਗੇ।
ਮੈਂ ਕਿਹਾ ਹੁਣ ਕੱਪੜੇ ਦੇਖ ਲਓ ਵੱਧ ਕਿਹਦੇ ਘੱਟ ਕਿਹਦੇ, ਉਹਨੂੰ ਲੈ ਦੋ।
ਪਤਾ
ਹਾਂ,
ਮੈਂ ਤਾਂ ਦੇਖਣੇ ਨਹੀਂ, ਮੈਨੂੰ ਤਾਂ ਪਤਾ ਹੈ ਮੇਰੇ ਜ਼ਿਆਦਾ।
ਆ ਦੇਖ, ਆ ਹੁੰਦੀ ਸੱਚਾਈ।
ਮੈਨੂੰ ਤਾਂ ਪਤਾ ਵੀ ਮੇਰੇ ਘੱਟ ਆ, ਕਿਉਂਕਿ ਐ ਮੈਂ ਘੱਟ ਲਿੱਤੇ ਆ।
ਚੱਲ ਬਾਕੀ ਛੱਡ, ਮੈਂ ਕਹਿੰਦਾ ਜਿਹੜੇ ਮੰਜੇ 'ਤੇ ਕੱਪੜੇ ਪਏ
ਸਾਈਡ ਤੇ ਦੇਖੋ, ਕੋਈ ਹੋਰ ਲੈ
ਹਾਂ, ਆ ਜਾਓ ਆ ਜਾਓ, ਮੇਰੇ ਸਿਰਫ ਇੱਕ ਕਮੀਜ਼ ਪਿਆ ਹੈ।
ਉਹ ਨਹੀਂ, ਇੱਥੇ ਤਾਂ ਸਾਲੇ ਇੱਥੇ ਤਾਂ ਜ਼ਿਆਦਾ ਸਾਡੇ ਹੀ ਆ।
ਉਹ ਇਹ ਤਾਂ ਘਰਾਂ ਵਾਲੇ ਐ, ਇਹ ਤਾਂ ਕੋਈ ਗੱਲੇ ਨਹੀਂ,
ਹਾਂ ਹਾਂ
ਕਨੀ ਦੇਖ ਗੱਲ ਕਰੀ
ਆਣ ਜਾਣ ਗੱਲ ਕਰਦੇ ਆ।
ਹਾਂ, ਇਹ ਤਾਂ ਹੈ। ਨਹੀਂ ਵੈਸੇ ਇੱਕ ਗੱਲ ਆਈ ਜਾਂ ਇਸ ਗੱਲ 'ਚ ਤਾਂ ਬਾਈ ਦੇਖੋ, ਚਾਹੇ ਵੀਡੀਓ ਹੋਰ ਵੀ ਬੰਦੇ ਦੇਖਦੇ ਆ, ਲੇਡੀਜ਼ ਦੇ ਸੂਟ ਸਭ ਨਾਲੋਂ ਜ਼ਿਆਦਾ ਹੁੰਦੇ,
ਆ ਇੱਕ ਵਧੀਆ ਡਿਜ਼ਾਈਨ ਦਾ
ਇਹਨਾਂ ਦੇ ਪੂਰੇ ਹੋ ਹੀ ਨਹੀਂ ਸਕਦੇ।
ਕਦੇ ਨਹੀਂ ਹੋ ਸਕਦੇ।
ਹਨਾ,
ਤੇ ਲਓ ਜੀ, ਇੱਧਰ ਸਟਾਲਾਂ ਦਿਖਾ ਰਹੇ ਆ, ਉੱਧਰ ਭੈਣ ਕਹਿੰਦੀ ਸੂਟ ਤਾਂ ਭੈਣ ਨੇ ਲੈ ਲਏ ਇੱਕ, ਪਤਾ ਨਹੀਂ ਦੋ,
ਸੋਲਾਂ ਸੋਲਾਂ।
ਨਾ ਗੁਲਾਬੀ ਕਾਹਨੂੰ,
ਤੇ ਹੁਣ ਸਟਾਲਾਂ ਦੇਖ ਰਹੇ ਆ ਨਾਲ।
ਇਹ ਬਰਾਊਨ ਕਲਰ ਹੈ, ਕਾਫੀ ਜਿਹਾ ਕਲਰ ਹੈ।
ਬਰਾਊਨ।
ਕਾਫੀ ਕਲਰ ਆ, ਕਾਫੀ।
ਦੇਖੀ, ਇਦਾਂ
ਮਾਮੂ ਜੀ,
ਹਾਂਜੀ,
ਦਿਖਾਈ ਮਾੜੀ ਜਿਹੀ।
ਸਟੋਲਾਂ ਨੀ ਸ਼ੋਲਾ।
ਸ਼ੌਲਾਂ। ਹਾਂ ਪੁੱਤ, ਇਹ ਥੋੜੀਆਂ ਛੋਟੀਆਂ ਹੁੰਦੀਆਂ, ਇਹਨਾਂ ਨੂੰ ਸਟਾਲਾਂ ਕਹਿੰਦੇ।
ਉਹ ਤੇ ਸ਼ੋਲਾ ਨਹੀਂ ਹੁੰਦੀਆਂ।
ਆ ਦੇਖ, ਇਦਾਂ ਦਿਖਾ ਮੈਨੂੰ ਧੁੱਪਾਂ ਜੇ।
ਹਾਂ, ਧੁੱਪ ਜੇ ਮਾਤੇ ਦਿਖਾ ਰੰਗ, ਫਿਰ ਆਏ ਐਂ ਦਿਖੂਗਾ ਕਲੀਅਰ।
ਇੱਕ ਬਲੈਕ ਹੈ, ਬਲੂ ਹੈ ਤੇ ਬਰਾਊਨ ਹੈ।
ਇੱਕ ਕਾਫੀ।
ਉਹ ਪੁੱਠੀ ਹੋ ਗਈ ਇੱਕ ਪੁੱਠੀ।
ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ।
ਇਹ ਹਾਏ, ਦੇਖੀ ਕਿਹੜਾ ਠੀਕ ਲੱਗਦਾ ਤੇ
ਤੂੰ ਕੱਪੜੇ ਧੋ ਲਾ ਗੌਰ ਨਾਲ ਹੈ।
ਤੋਲੇ ਜਿਵੇਂ
ਉਹ
ਹੈ ਨਹੀਂ, ਕਾਲਾ ਠੀਕ ਨਹੀਂ ਕਰਨਾ ਮੇਰੇ ਸੂਟ ਦੇ
ਸਾਰੇ ਗੌਰ ਨਾਲ ਆਪਾਂ ਰੋਪੜ ਨੂੰ ਜਾਣਾ।
ਰੋਪੜ ਕਿਆ ਕਰਨਾ?
ਆ ਸੇ ਬਹੁਤ ਫਾਇਦਾ ਹੋ ਜਾਣਾ।
ਕਾਲਾ ਹਰੇਕ ਨਾਲ ਚੱਲ। ਹਾਂ, ਕਾਹਦਾ ਸਰ?
ਉਹ ਕੁਛ ਨਹੀਂ ਹੈਗਾ ਜੀ, ਰੋਪੜ ਤੇ ਆਏ ਹੁਣ ਅਸੀਂ, ਕੁਛ ਵੀ ਨਹੀਂ
ਕਿਆ?
ਰੋਪੜ ਤੇ ਆਏ ਅਸੀਂ ਹੁਣ।
ਹੈਗਾ ਉੱਥੇ।
ਕਿਆ ਨਹੀਂ ਦੀਦੀ, ਕੁਛ ਵੀ ਕਿਆ
आंटी कोटी देख लिया,
ਅਸੀਂ ਬਾਜ਼ਾਰ ਚੋਂ ਆਏ,
ਹਾਂ, ਹੋਰ ਹੋਰ ਦਿਖਾ ਦੇ ਹੋਰ।
ਦੇਖ ਲਿਆ ਵੀ ਕਿਆ ਮਤਲਬ।
और रंग दिखाऊंगा।
ਕੋਈ ਕੋਟ ਕੋਟ ਨਹੀਂ ਆਇਆ ਨਹੀਂ, ਐਵੇਂ ਭੈਣ ਲੁੱਟਣ ਦਾ ਜੋ ਕੱਪੜੇ ਰੱਖੇ ਭੜੇ ਘੜੀ ਨੇ।
ਭੈਣ, ਹੋਰ ਵੀ ਹੈਗੇ ਆ, ਕੱਢਣ ਲੱਗਿਆ।
ਹੋਰ ਵੀ ਹੈਗੇ ਆ, ਦੇਖ ਲੈਂਦੇ ਹੋਰ। ਆਹ ਕਲਰ ਅਲੱਗ ਜਿਹਾ।
ਮੰਮੀ ਨੂੰ ਤਾਂ ਆਉਣਾ ਹੀ ਆ, ਉਹ ਚਾਹੀ ਕਿਤੇ ਮੰਗੂਗੀ।
ਨੇ ਆ ਰਿਹਾ, ਇਹੋ ਜਿਹੇ ਰੰਗ ਕੱਢ ਯਾਰ, ਘੈਂਟ ਘੈਂਟ ਜੇ ਕਲਰ।
ये तो नेक्स्ट
ਅੰਮਾ, ਤੁਸੀਂ ਚੱਪਲੇ ਵੀ ਲੈ ਲਓ।
ਹਾਂ ਭੈਣ,
ਆਹ ਜ਼ਿਆਦਾ ਵਧੀਆ ਲੱਗਦੇ।
ਸਹੀ ਗੱਲ ਆ, ਹਾਂ,
ਹੋਰ ਕੋਈ? ਹਾਂਜੀ ਹਾਂਜੀ।
ਲੇਟੈਸਟ ਜਿਹਾ। ਹਾਂਜੀ ਦੀਦੀ,
ਇਹ ਚ ਹੋਰ ਕਲਰ ਕਿਹੜੇ?
ਅੱਜ ਕਰਾਂ ਕੁੜੀ ਨੂੰ ਹਵਾ ਲੱਗਦੀ ਇਧਰ ਨੂੰ।
तो बस स्पेशली कलर एक ही था।
ਇੱਕੇ ਆ, ਇੱਕੇ ਆ ਕਹਿੰਦਾ।
ਬਸ ਜਿਹੜਾ ਵਧੀਆ ਹੁੰਦਾ ਅਮ, ਸਮਾਨ ਉਹ ਉਹ ਵਿਕ ਲੈਂਦਾ ਇਹਨਾਂ ਕੋਲ ਜਦੇ,
ਉਹ ਲਾਸਟ ਤੇ ਪੀਸ ਰਹਿ ਜਾਂਦਾ।
ਉਹ ਇੱਕੋ ਹੁੰਦਾ।
ਉਹ ਇੱਕੇ ਹੁੰਦਾ। ਹਾਂ, ਆ ਵੀ ਘੈਂਟ ਆ ਦੋਹੇ।
ਹੁੰਦੇ ਹੈਗੇ ਕਲਰ ਨਹੀਂ ਕੱਢਣੇ ਨਹੀਂ ਹੁੰਦੇ
ਇਹ ਜੇ ਦੂਏ
ਇਹਨੇ, ਦੱਬ ਕੇ ਥੱਲੇ ਰੱਖੀ ਜਾਣੇ, ਰੱਖੀ ਜਾਣੇ ਨਹੀਂ।
ਨਹੀਂ। ਹਾਂ, ਵੀ ਨਾ ਤੈਹਾਂ ਲਾਉਣੀਆਂ ਪੈਣ। ਨਹੀਂ, ਆ ਵੀ, ਹਾਂ, ਆ ਵੀ ਦੋਹੇ ਕਲਰ ਸੋਹਣੇ ਆ।
ਆ ਵੀ ਸੋਹਣੇ ਲੱਗਦੇ।
ਹਾਂ ਭੈਣ, ਸਹੀ ਗੱਲ ਆ, ਰੈੱਡ ਕਲਰ ਨਾਲੇ ਫੇਵਰੇਟ ਆ ਤੇਰੇ ਭਾਈ ਦਾ।
ਹਾਂ
ਮੈਨੂੰ ਦਵਾ ਦੋ ਫਿਰ।
ਹਾਂ,
ਉਹ ਜੀ ਹੁਣ ਲੱਗੀਆਂ ਭਾਈ ਖੁੱਲਣ ਕੋਟੀਆਂ।
टेढ़ा वेड़ा नहीं मार। अरे कोटी देखना
ਕੋਟੀ ਦਿਖਾ ਯਾਰ, ਦੀਦੀ ਦੇ ਸਾਈਜ਼ ਦੀ ਦਿਖਾ।
ਮੇਰੇ ਸਾਈਜ਼ ਦੀ ਦਿਖਾਈ।
ਰੰਗ ਤਾਂ ਸਾਰੇ ਹੀ ਦਿਖਾ ਦੇ, ਜਿਹੜੀ ਪਸੰਦ ਆ ਗਈ ਉਹ ਲੈ ਲੈਣੀ।
ਇਹਦੇ ਲੈਣ ਦਾ ਰੰਗੇ ਨਹੀਂ ਹੈ ਕੋਈ, ਰੰਗੇ ਹੋਰ ਹੋਰ ਤੇਰੇ।
ਆਹਾ ਹਾ, ਅੱਛਾ, ਪ੍ਰਾਹੁਣਾ ਸਾਹਿਬ ਨੂੰ ਪਤਾ ਹੈ ਕਿਹੜਾ ਰੰਗ ਲੈਣਾ ਜੀ ਨੇ।
मास्टर तो पहले पानी मत मार, तो पहले कपड़ा दे।
ਜੀਜਾ ਕਹਿੰਦਾ ਇਹਦੇ ਦੇਖ, ਕਹਿੰਦਾ ਇਹਦੇ ਇਹਦੇ ਲੈਣ ਦਾ ਤਾਂ ਰੰਗੇ ਨਹੀਂ ਜਿਹਦਾ, ਇਹ ਤਾਂ ਹੁਣ ਦੀਵਾਨ ਕਰਕੇ ਕਹੀ ਜਾਂਦਾ।
ये पहले पानी मारता है।
ਲੈਣੀ ਲੈਣੀ ਨਹੀਂ, ਇਹਨੇ ਦੇਖਣੀ, ਰੰਗੇ ਨਹੀਂ ਸੱਟਾਣਾ ਕੋਈ ਵੀ।
ये भी कोटी है,
ਉਹ ਹਾਂ ਯਾਰ, ਕੋਟੀ ਸੋਹਣੀ ਆ।
नाले बढ़िया चीज है। देखो कपड़ा देखो।
ਦੇਖੋ ਕੱਪੜਾ ਭਾਈ।
सदा पहले बोलेगा नहीं लेना तो नहीं लेना, फिर कितने जाएगा?
ਹੈਂ,
उसको पता है जेब का। एक इस टाइप में भी चलते हैं।
ਕਿਵੇਂ ਦਾ ਏ? ਠੀਕ ਹੈ। ਆ ਵੀ ਕਲਰ ਸੋਹਣਾ ਯਾਰ ਜੀਜਾ ਜੀ, ਇੰਨੇ ਸੋਹਣੇ ਸੋਹਣੇ ਦਾ ਕਲਰ ਦਿਖਾਉਂਦਾ ਮੁੰਡਾ ਹੈ। ਦੇਖੋ ਤਾਂ ਸਹੀ, ਬੰਦਾ ਮੈਂ ਕਹਿੰਦਾ ਪੰਜ ਸੱਤ ਲੈ ਲਵੇ, ਐਨੇ ਸੋਹਣੇ ਸੋਹਣੇ ਕਲਰ।
ਇਹ ਤਾਂ ਜੇਬ ਨਾ ਫੋਲੀ ਹੋ ਜਾਵੇ।
ਹਵਾ ਲੱਗਦੀ।
ਜੇਬ ਢਿੱਲੀ ਹੋਣ ਤੇ ਡਰਦਾ ਜੀਜਾ।
ਮੇਰੇ ਕੋਲ ਦਸ ਰੁਪਈਏ ਆ।
नहीं दस
ਹਾਂ ਕਿੰਨੋ
ਚੱਲ ਕੋਈ ਗੱਲ ਨਹੀਂ, ਇਹ ਬੰਦਾ ਆਧਾਰ ਕਰ ਲੈਂਦਾ ਸਾਡਾ।
ਪੈਸੇ ਹੈ ਆਪਣੇ ਕੋਲ।
ਕਿਹੜੇ ਪੈਸੇ?
ਆਧਾਰ ਕਰ ਲੂੰਗੀ
ਆ ਦੇਖ ਤਾਂ,
ਹਾਂ।
ਕਿਹੜੇ?
ਜਿਸ ਦਿਨ ਉਹਦੇ।
ਆ ਦੇਖ ਲੈ,
ਸੋਹਣੀ ਆਹ ਦੇਖ ਦੀਦੀ,
ਮੋੜੀ ਵੀ ਹੈ ਨਾ ਇਹ।
ਨਾਲੇ ਪਿੰਕ ਕੁੜੀਆਂ ਦਾ ਫੇਵਰੇਟ ਹੁੰਦਾ ਨਾਲੇ ਕਹਿੰਦੇ।
ये भी रंग है जी, देखना।
ਯਾਰ ਇਹ ਸਾਰੀਆਂ ਦਿਖਾ ਦਵੇ ਨਾ, ਇਹਦਾ ਫਿੱਟ ਨਹੀਂ ਆਣੀ।
ਹਾਂ। ਅੱਛਾ ਜੀ।
ਹਾਂ, ਗਰੰਟੀ ਰਹੀ।
ਲੈ, ਇਹ ਦੀਦੀ ਹੈ ਦੀਦੀ ਜੀਜਾ ਮੇਰੀ ਗੱਲ ਸੁਣ ਲੈ, ਪਹਿਲੀ ਉਹ ਪਸੰਦ ਆ ਗਈ, ਆ ਦੇਖ ਸਾਈਡ ਪਰ
ਮੰਮਾ, ਮੇਰੇ ਲਈ ਦੇਖਦੇ, ਕਿਹੜੇ ਲਈ?
ਆ ਦੇ, ਆ ਜ਼ਿਆਦਾ
ਕੱਢੀ ਹੋਈ ਆ।
ਮਤਲਬ ਇਹ ਨਹੀਂ, ਮਤਲਬ ਇਹ ਨਹੀਂ ਆ ਗੱਡੀ
ਸੋਹਣੀ ਲੱਗਦੀ ਹੈ ਨਾ,
ਆ ਵੀ ਸੋਹਣੀ ਆ ਯਾਰ ਕੋਟੀ।
ਦੇ
ਇਹ ਜ਼ਿਆਦਾ ਲੱਗਦੀ ਥੋੜੀ ਜਿਹੀ ਤਾਂ ਨਾਲ
ਨਹੀਂ, ਕੋਟੀਆਂ ਵੈਸੇ ਸੋਹਣੀਆਂ ਸਾਰੀਆਂ ਹੀ।
ਮੰਮਾ, ਮੇਰੀ ਦੇਖਦੇ, ਮੇਰੇ ਲਈ।
ਹਾਂ ਪੁੱਤ,
ਮੇਰੇ ਲਈ
ਇਹਦੇ ਬਾਰਡਰ ਆ ਗਈ।
अगर
ਦੇਖਦੇ।
ਤੇਰੇ ਲਈ ਨਹੀਂ ਪੁੱਤ, ਬੜਾ ਸਾਈਜ਼ ਆ ਇਹ।
जैकेट जो बोले ना वो भी है।
ਲੈ ਆ ਜੈਕਟ
ਆ ਜੈਕਟ ਆ ਗਈ ਹੈ, ਲੇਡੀਜ਼ ਜੈਕਟ।
ਜੈਕਟ ਲੱਗਦੀ ਨਹੀਂ।
ਹੂੰ, ਲੋ ਭਾਈ ਮੁੰਡੇ ਦਾ ਆ ਗਿਆ ਫੋਨ, ਦੇਖੋ ਹੁਣ ਕਰੋ ਪਸੰਦ ਕਿ ਹੋਰ
हेलो,
ਮੇਰਾ ਤੜਕੇ
ਦੇਖਣੀ ਆ ਹਜੇ?
ਹੋਰ ਦੇਖ ਲੈਂਦੇ।
ਦੀ ਨਾੜ ਜਿਹੜੀ ਮੈਂ ਦਵਾ ਲੈ ਕੇ ਆਇਆ, ਮੇਰਾ ਹਿੱਲ ਵੀ ਨਹੀਂ ਹੁੰਦਾ ਮੇਰੇ ਤਾਂ।
ਕਿਆ ਹੋਇਆ ਜੀ?
ਚੁੱਕ ਪੈ ਗਈ ਹੋਣੀ।
ਉਹ ਮੈਂ ਲੱਗਿਆ ਚਾਉਣ
ਨਾ ਸਵੇਰੇ ਪਰਨਾ ਲੱਗੇ ਬੰਨਣ
पता नहीं किधर रह गया फिर।
ਹਾਂ।
ਪਹਿਲਾਂ ਥੋੜੀ ਦੀ ਘਰੇ, ਜਦ ਮੈਂ ਚਾਉਣ ਲੱਗਿਆ ਮੈਂ ਹੋਰ ਚੜ ਗਈ।
ਜਦੇ ਚੜ ਗਈ।
ਦੱਸ
ਅੱਛਾ ਜੀ।
ਇੱਕੋ ਹੀ ਵੱਖ ਚੱਲਦਾ ਸੱਜਾ ਹੀ, ਖੱਬਾ ਨੂੰ ਚੱਲਦਾ ਹੀ ਨਹੀਂ।
ना वो कपड़े में नहीं रह गया, मैंने सोचा बाहर से नहीं रह गया।
ਤਾਂ ਹੀ ਜੀਜਾ ਇੱਕ ਪਾਸੇ ਨੂੰ ਵਜਨ ਜਿਆਦਾ ਹੀ ਬੈਠਾ।
ਟੇਢਾ ਜਿਹਾ
ਸਵੇਰੇ ਪ- ਪਰਨਾ ਲੱਗੇ ਬੰਨਣ, ਬਾੜੇ ਨੂੰ ਲੱਗੇ ਜਦ ਜਾਣ,
ਆ।
ਹੂੰ।
ਜਦੇ ਚੜ ਗਈ।
ਦੱਸ ਫਿਰ ਟੀਕਾ ਲਵਾ ਲੈਣਾ ਤਾਂ ਜੀ ਇਹਦਾ।
ਹੁਣ ਲੈ ਕੇ
चल कोई नहीं,
ਆ ਮੋੜ ਮੋੜ ਮੋਢੇ ਜਿਹੇ ਦੀ ਬੈਕ ਸਾਈਡ ਤੇ ਚੜੀ ਹੋਈ।
ਦਵਾ ਲੈ ਕੇ ਰੋਪੜ ਤੇ ਹੁਣ ਹੋ ਜਾਣੀ ਸੈੱਟ।
ਹਾਂ, ਉਹ ਚੁੱਕ ਜੀ ਤੇ ਨਾ ਜਦੇ ਟੀਕਾ ਲਵਾ ਲਵੇ, ਨਹੀਂ ਫਿਰ ਵੱਧ ਹੀ।
चल कोई ना।
ਜੋ ਜੋ ਮੋ- ਪਿੱਛੇ ਥੋੜੇ ਐ ਆ ਮੋਰ ਚ ਐ।
ਹਾਂ। ਅੱਛਾ ਅੱਛਾ, ਪਿੱਠ ਦੀ ਆ।
ਬਾਂਹ ਨਾ ਬਾਂਹ ਦੇ ਜੋੜ ਥੱਲੇ।
ਅੱਛਾ।
ਜੀ ਆਹੋ, ਆ ਪਿੱਛੇ ਤੇ ਹੋ ਗਿਆ।
ਆ ਮੋਢਾ ਜਿਹਾ ਨਹੀਂ ਹੁੰਦਾ ਜਿਹੜਾ ਬੈਕ ਸਾਈਡ ਦਾ ਜੋੜ ਜਿਹਾ ਹੁੰਦਾ, ਉੱਥੇ ਆ।
ਫਰ ਜਿਹਾ ਹੁੰਦਾ ਜਿਹੜਾ ਪਾ ਆਹ। ਅੱਛਾ।
ਲੈ ਦੇਖ ਲੈ ਭਾਈ।
ਆ ਤਾਂ ਮੇਰੇ ਆ ਜੂਗੀ।
ਲਓ ਭਾਈ ਕੋਟੀਆਂ ਸੋਹਣੀਆਂ।
इसमें भी एक रंग और है, ग्रे कलर।
ਹੂੰ
ਇਹਦੇ 'ਚ ਹੋਰ ਰੰਗ ਆ, ਦਿਖਾ ਦੇ।
ਸੋਹਣੀ ਲੱਗਦੀ ਹੈ।
ਹੂੰ, ਰੰਗ ਤਾਂ ਦੀਦੀ ਆ ਵੀ ਸੋਹਣਾ ਵੈਸੇ, ਹਨਾ?
नाले इसमें ठंड ठंड नहीं लगेगा।
ਮੈਂ ਕਹਿੰਦੀ ਗਰੇ ਹਰੇਕ ਨਾਲ ਪੈ ਜਾਂਦੀ ਹੈ।
ਹਾਂ, ਇਹ ਵੀ ਠੀਕ ਆ, ਗਰੇ ਹਰੇਕ ਨਾਲੇ ਪੈ ਜਾਂਦੀ ਆ।
ਹਾਂ, ਬਾਹਰ ਸਾਰਾ ਕੁਝ
ਪਰ ਆ ਵੀ ਪੈ ਜਾਂਦੀ ਹੈ।
ਲਿਆ ਅਹ, ਗੁਰਲੀਨ, ਉਹ ਲਿਆ ਪੁੱਤ,
ਗਰੇ ਹਰੇਕ ਨਾਲ ਚੱਲ ਜਾਂਦੀ ਹੈ।
ਆਹ ਚੇਅਰ ਵੇਲੀ ਕਰਕੇ ਦੇ ਪੁੱਤ, ਆ ਸਾਰਾ ਕੁਝ ਉਹਦੇ ਵਿੱਚ ਰੱਖ ਦੇ
ਉਹ ਚੇਅਰ ਲਿਆ, ਚੇਅਰ।
जितना था मैंने सारे देखा।
ਬਸ।
ਹੂੰ,
ਆ ਵੀ ਠੀਕ ਲੱਗਦਾ ਕਲਰ ਆ, ਦੇਖ।
ਇਹ ਵੀ ਸੋਹਣਾ।
आज जैसे माल गसन सारे पास क्या।
ਇਹ ਹੈ ਤਾਂ ਵੈਸੇ- ਅੱਛਾ, ਆਹ ਡਿਜ਼ਾਈਨ ਹੈ ਇਦਾਂ ਦਾ, ਥੱਲੇ ਕੋਈ ਬਟਨੇ ਨਹੀਂ ਹੈਗਾ।
ਇਹ ਤਾਂ ਡਿਜ਼ਾਈਨ ਹੈ।
ਡਿਜ਼ਾਈਨ ਹੀ ਆ।
ਅੱਛਾ, ਡਿਜ਼ਾਈਨ ਆ, ਮੈਂ ਕਿਤੇ ਬਟਨ ਟੁੱਟੇ ਵੇ।
ਆਏ ਬੰਦੇ ਦੇਖਦੇ ਆ ਸਰਦਾਰ ਜੀ, ਕੋਟੀ ਲੈ ਲਓ, ਲੈ ਲਓ, ਮੈਂ ਗੁੱਸਾ ਨਹੀਂ ਕਰੂੰਗੀ, ਲੈ ਲਓ।
ਹਾਂ,
ਅੱਛਾ, ਕੋਈ ਗੱਲ ਨਹੀਂ।
ਗੁੱਸਾ ਕਾਹਨੂੰ ਕਰਨਾ,
ਪਤਲੀ ਆ,
ਕੀ ਗੱਲ ਪੁੱਤ
ਕੋਟੀਓ ਮਿਲਣੀ ਆ।
ਪਤਲੀ ਆ ਵੈਸੇ, ਹਨਾ ਹਨਾ ਉਹ ਪਤਲੀ ਹੁੰਦੀ ਆ ਉਹ
ਹੈ
ਮੰਮੀ ਪਤਲੀ
ਦੋ।
ਹਾਂਜੀ,
ਦਾ ਦੇਖ, ਕੋਟੀਆਂ ਦਾ ਫੇਰ ਇਦਾਂ ਹੀ ਹੁੰਦੀਆਂ, ਇਹਦਾ ਉੱਨ ਨੇ ਗਰਮੀ ਦੇਣੀ ਆ।
ਪਕੌੜੇ।
ਦਰਿਆ ਬਸ ਬਣਾਤੇ ਮੈਂ ਫਟਾਫਟ।
ਪਕੌੜੇ ਛਕੋ ਜੀ, ਪਕੌੜੇ ਗਰਮਾ ਗਰਮ।
ਹੱਥ ਲਾ ਕੇ ਦੇਖੋ।
ਆਲੂ ਵਾਲੇ ਨਹੀਂ ਹੈ।
ਵਾਹ ਜੀ ਵਾਹ, ਗੋਭੀ ਵਾਲੇ ਆ ਨਾਲੇ।
ਭਾਈ ਕਿਹੜੀ ਠੀਕ ਲੱਗਦੀ ਪਤਾ?
ਵਾਹ ਵੀ ਵਾਹ,
ਸੌਸ ਹੈ।
ਸੌਸ ਵੀ ਹੈ ਅੱਜ ਤੈਨੂੰ ਦੇ।
ਬਈ ਕੋਟੀਆਂ ਕੁਟੀਆਂ ਬਹੁਤ ਸੋਹਣੀਆਂ, ਐਨ ਇੱਕ ਨੰਬਰ ਚੀਜ਼ ਆ।
ਉਹ ਵੀ ਠੀਕ ਆ।
ਤੇ ਜੇ ਕਿਸੇ ਨੂੰ ਭਾਈ ਪਸੰਦ ਆਉਂਦੀ ਆ ਕੋਟੀ ਤਾਂ ਕਮੈਂਟ ਕਰਕੇ, ਕੋਟੀ ਜਾਂ ਕੋਈ ਸੂਟ ਕਮੈਂਟ ਕਰਕੇ ਦੱਸਿਓ।
ਬਾਹਾਂ ਦੇਖ ਕਿੰਨੀ ਲੰਬੀਆਂ ਇਹ।
नंबर भी देना मेरा कोई।
ਹਾਂ, ਇਹਦਾ ਬੰਦੇ ਦਾ ਤੁਹਾਨੂੰ ਨੰਬਰ ਦੱਸ ਦੇਣਾ ਅਸੀਂ, ਫੋਨ ਕਰ ਲਿਓ ਆਪਣਾ।
ਪਾਰਸਲ ਕਰ ਦੂੰਗਾ।
ਹਾਂ, ਪਾਰਸਲ ਕਰ ਦੂੰਗੇ ਜਾਂ ਜਿੱਦਾਂ ਵੀ ਆ, ਚਾਹੇ ਕਮੈਂਟ ਕਰ ਦਿਓ, ਪਾਰਸਲ ਅਸੀਂ ਕਰ ਦੂੰਗੇ ਲੈ ਕੇ, ਹਨਾ।
ਸਿੱਧੀ ਆ।
ਬਾਹਾਂ ਤਾਂ ਬੜੀਆਂ ਏ, ਛੋਟੀਆਂ ਥੋੜੀ ਆ।
ਮੇਰੀ ਮੰਮੀ ਕਹਿੰਦੀ ਜ਼ਿਆਦਾ ਵੱਡੀ ਨਾ ਹੋ ਜਾਵੇ।
ਪਾ ਕੇ ਦੇਖ ਲੈ,
ਨਹੀਂ ਨਹੀਂ, ਜ਼ਿਆਦਾ ਬੜੀ ਤਾਂ ਨਹੀਂ ਆ, ਪਾ ਕੇ ਦੇਖ ਲਓ।
ਪਾ ਕੇ ਦੇਖ
ਬਾਕੀ ਆ ਲੱਡੂ ਜਿਹਨੂੰ ਮੰਮੀ ਕੋ ਫੜਾ ਦੇ।
ਲੈ ਮੈਨੂੰ।
ਆ ਦੇਖੋ ਜੀ।
ਇਹ ਜਾਕਟ ਆ ਗਈ ਹੈ।
ਹੂੰ।
ਇਹ ਮੇਰਾ ਬੱਚਾ ਗਿੰਨੂ, ਉੱਥੇ
ਵਾਹ ਜੀ ਵਾਹ,
ਜਿਹੜਾ ਹੁਣ ਮਰਜ਼ੀ ਦੇਖੋ ਸਾਰੇ।
ਪੁੱਤ ਮੇਰੀ ਸਟਾਲ ਲਿਆ ਚੱਕ ਕੇ, ਉਹਨੂੰ ਲੁਕਾਉਣਾ ਸੌਰ ਕੇ ਲੱਡੂ ਨੂੰ।
ਕੌਣ ਗਿਆ?
ਕੋਟੀਆਂ ਵੀ ਸੋਹਣੀਆਂ ਬਾਈ, ਸੂਟ ਵੀ ਸੋਹਣੇ ਆ,
ਤੇ ਤੋ ਸਟਾਲ ਜੀ ਮੇਰੀ ਉੱਥੇ ਪਈ ਹੈ।
ਹੁਣ ਜਿਹੜਾ ਮਰਜ਼ੀ ਲੈ
ਤੇ
ਇਹ ਮੇਰਾ ਸੂਟ।
ਲਓ ਕੋਈ
ਹਾਂ ਸਟਾਲਾਂ ਵੀ ਸੋਹਣੀਆਂ, ਸਾਰਾ ਕੁਝ ਸੋਹਣਾ ਹੈ, ਇੱਕ ਨੰਬਰ ਕਲਰ ਆ ਸਾਰੇ, ਬਹੁਤ ਸੋਹਣੀਆਂ ਚੀਜ਼ਾਂ ਏ।
ਸਭ ਵਧੀਆ।
ਸੂਟ ਸੀਤੇ ਸਵਾਏ ਵੀ ਹੈਗੇ ਆ, ਅਣਸੀਤੇ ਵੀ ਹੈਗੇ ਆ।
ਹਾਂ ਪੁੱਤ, ਹਾਂ ਬੱਚੇ, ਹਾਂ ਤੈਂ ਨਹੀਂ ਛੱਡਣਾ ਮੈਨੂੰ।
ਤੇ ਹੁਣ ਪੀਏ ਚਾਹ ਜੀ, ਚਾਹ ਆ ਗਈ ਗਰਮਾ ਗਰਮ, ਤੇ ਮਿਲਦੇ ਆ
ਮੈਂ ਬੈਠੂਗਾ।
ਉਹ ਚੱਕ ਲੈ ਖੁਸ਼ੀ।
ਫਿਰ ਤੁਹਾਨੂੰ।